ਵਰਲਡ ਦੀ ਦੂਜੇ ਨੰਬਰ ਦੀ ਸਭ ਤੋਂ ਵੱਡੀ ਜਿਹੜੀ ਦਰਗਾਹ ਜੀ ਇਹ। ਰੋਜ਼ ਇੱਕ ਸੌ ਵੀਹ ਮਣ ਜਿਹਦੇ ਵਿੱਚ ਚੌਲ ਬਣਦੇ ਹੈਗੇ। ਦੁਨੀਆਂ ਦੇ ਸੱਤ ਅਜੂਬੇ ਇੱਕ ਜਗ੍ਹਾ ਤੇ ਆ ਉਹ ਪਾਰਕ ਦੇ ਵਿੱਚ। ਰਾਤ ਨੂੰ ਪੈਰਿਸ ਸ਼ਹਿਰ ਦੀ ਜਾਨ ਹੈ ਜਾਨ, ਅਮਰੀਕਾ ਦੀ ਨਿਸ਼ਾਨੀ ਜੇ ਕਹਿ ਦਈਏ ਨਿਸ਼ਾਨੀ ਇਹ। ਬਹੁਤ ਜ਼ਿੰਦਗੀ ਦੇ ਵਿੱਚ ਆਪਣਾ ਵੀ ਸੁਪਨਾ ਵੀ ਸੱਤੇ ਅਜੂਬਾਂ ਤੇ ਜਾਈਏ। ਹਲੇ ਤੱਕ ਇਹਦਾ ਇਹ ਨਹੀਂ ਪਤਾ ਲੱਗਿਆ ਵੀ ਇਹ ਕਿਹਨੇ ਬਣਾਇਆ ਗਾ। ਆਪਾਂ ਨੂੰ ਭਰਾ ਹੁਣੇ ਸਪੈਸ਼ਲ ਮਿਲਣ ਆਏ ਹੈਗੇ, ajmer ਤੋਂ ਨੇ ਵੀਰ ਪਿੱਛੋਂ।
ਅੰਬਾਨੀਆਂ ਦੀ ਪਹਿਲੇ ਕੁੜੀ ਦਾ ਵਿਆਹ ਹੋਇਆ ਸੀ ਤੇ ਮੁੰਡੇ ਦਾ ਵਿਆਹ ਹੋਇਆ ਸੀ, ਉਹਨਾਂ ਦੇ ਵਿੱਚ ਵੀ ਇਹਨਾਂ ਦਾ ਸਟਾਲ ਸੀਗਾ।
ਵੀਰ ਹੁਣੇ ਆਪਣੇ ਵਾਸਤੇ ਗਿਫਟ ਵੀ ਲੈ ਕੇ ਆਏ ਹੈਗੇ, ਬਹੁਤ ਧੰਨਵਾਦ ਤੁਹਾਡਾ ਬਾਈ। ਵਿਊ ਦਿਖਾਉਂਦੇ ਆ, ਬਹੁਤ ਘੈਂਟ ਆ, ਜੰਨਤ ਵਾਲਾ ਕੰਮ ਹੀ ਆ। ਛੋਟਿਆਂ ਨੂੰ ਪਿਆਰ ਅਤੇ ਵੱਡਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਰਾਤ ajmer ਪਹੁੰਚ ਗਏ ਸੀਗੇ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਤੇ ਆਪਾਂ ਅੱਜ ਕਵਰ ਕਰਾਂਗੇ ਇੱਥੇ ਦਰਗਾਹ ਹੈਗੀ ਬਹੁਤ ਵੱਡੀ, ਸ਼ਾਇਦ ਮੇਬੀ ਮੈਂ ਗਲਤ ਨਾ ਹੋਵਾਂ ਤਾਂ ਵਰਲਡ ਦੀ ਦੂਜੇ ਨੰਬਰ ਦੀ ਸਭ ਤੋਂ ਵੱਡੀ ਜਿਹੜੀ ਦਰਗਾਹ ਹੈਗੀ ਇਹ। ਚੈੱਕ ਕਰ ਸਕਦੇ ਹੋ ਤੁਸੀਂ dargah sareef, ਬਿਲਕੁਲ ਉਹਦੇ ਸਾਹਮਣੇ ਖੜੇ ਸੀਗੇ। ਬਹੁਤ ਜ਼ਿਆਦਾ ਰਸ਼ ਆ ਇੱਥੇ, ਆਪਣੇ ਪੰਜਾਬੀ ਭਰਾ ਵੀ ਫਿਰਦੇ ਨੇਗੇ, ਕਾਫੀ ਰਸ਼ ਆ। ਚੱਲਦੇ ਆਂ ਅੰਦਰ, ਕਰਦੇ ਆਂ ਸਾਰੇ ਨੂੰ ਇਹਨੂੰ ਕਵਰ। ਹਜ਼ਰਤ ਖਵਾਜਾ ਮੋਹਿਦੀਨ ਚਿਸ਼ਤੀ ਦੇ ਨਾਮ ਉੱਤੇ ਬਣੀ ਹੋਈ ਆ ਉਹਨਾਂ ਦੀ ਕਬਰ, ਉੱਥੇ ਦਰਗਾਹ ਬਣੀ ਹੋਈ ਹੈਗੀ। ਕਾਫੀ ਮਾਨਤਾ ਹੈਗੀ ਮੁਸਲਮਾਨ ਭਰਾਵਾਂ ਦੇ ਵਿੱਚ। ਅਗਰ ਆਪਾਂ ajmer ਦੀ ਗੱਲ ਕਰੀਏ ਤਾਂ ਇੱਥੇ ਬਹੁਤ ਮਾਤਰਾ ਦੇ ਵਿੱਚ ਜਿਹੜੇ ਆਪਣੇ ਮੁਸਲਮਾਨ ਭਰਾ ਰਹਿੰਦੇ ਨੇ। ਬਾਕੀ ਜਿੱਦਾਂ ਆਪਣੇ ਪੀ ਬੀ ਜ਼ੀਰੋ ਵਨ ਚੰਡੀਗੜ੍ਹ ਦਾ, ਉੱਦਾਂ ਸੇਮ ਹੀ ajmer ਦਾ ਜ਼ੀਰੋ ਵਨ ਹੈਗਾ, ਆਰ ਜੇ ਜ਼ੀਰੋ ਵਨ। ਇਹ ਪੂਰਾ ਮੰਨਣਯੋਗ ਆ, ਮੰਨ ਕੇ ਚੱਲੋ ਪੂਰਾ ਇਤਿਹਾਸਿਕ ਸ਼ਹਿਰ ਹੈਗਾ ਪੂਰੇ Rajasthan ਦਾ। ਬਹੁਤ ਜ਼ਿਆਦਾ ਇੱਥੇ ਰਸ਼ ਰਹਿੰਦਾ ਹੈਗਾ, ਜਦੋਂ ਮਰਜ਼ੀ ਆਓ ਦਰਗਾਹ ਖੁੱਲ੍ਹੀ ਰਹਿੰਦੀ ਆ। ਆਪਾਂ ਚੱਲਦੇ ਹਾਂ ਦਰਗਾਹ ਦੇ ਅੰਦਰ। ਇੱਥੇ ਬਾਕੀ ਉਸਰਤ ਨਾਮ ਦਾ ਇੱਕ ਮੇਲਾ ਲਗਾਇਆ ਜਾਂਦਾ ਹਰ ਸਾਲ, ਜਿੱਥੇ ਸ਼ਾਇਦ ਕਾਫੀ ਲੰਮੀ ਜਿਹੜੀ ਆਪਣੀ ਚਾਦਰ ਆ ਉਹ ਚੜ੍ਹਾਈ ਜਾਂਦੀ ਹੈਗੀ। ਚਲੋ ਅੰਦਰ ਚੱਲਦੇ ਹਾਂ, ਹੁਣ ਤੁਹਾਨੂੰ ਦਿਖਾਉਂਦੇ ਆਂਗੇ। ਇੱਕ ਦੇਗ ਵਾਸਤੇ ਬਹੁਤ ਵੱਡਾ ਕੜਾਹਾ ਵੀ ਇਹਦੇ ਅੰਦਰ। ਚੱਲਦੇ ਹਾਂ ਅੰਦਰ। ਹੁਣ ਆਪਾਂ ਦਰਗਾਹ ਦੇ ਅੰਦਰ ਆ ਗਏ ਆਂਗੇ। ਵਿੱਚ ਹੀ ਇਹਦੇ ਦੁਕਾਨਾਂ ਵਗੈਰਾ ਲੱਗੀਆਂ ਹੋਈਆਂ ਨੇ। ਹੁਣ ਆਪਾਂ ਤੁਹਾਨੂੰ ਦਰਗਾਹ ਦੇ ਵਿੱਚ ਇੱਕ ਦੇਗ ਦਿਖਾਉਂਦੇ ਆਂਗੇ। ਹਰ ਰੋਜ਼ ਇੱਕ ਸੌ ਵੀਹ ਮਣ ਜਿਹਦੇ ਵਿੱਚ ਚੌਲ ਬਣਦੇ ਹੈਗੇ, ਜਿਹੜੇ ਕਿ ਵਰਤਾਏ ਜਾਂਦੇ ਆ। ਸਾਹਮਣੇ ਤੁਸੀਂ ਦੇਖ ਸਕਦੇ ਹੋਗੇ।
ਕਰਵਾਉਂਦੇ ਹਾਂ ਤੁਹਾਨੂੰ ਦੇਗ ਦੇ ਦਰਸ਼ਨ। ਆਪਦੀ ਸ਼ਰਧਾ ਨਾਲ ਕੋਈ ਚੌਲ ਪਾ ਦਿੰਦਾ, ਗੱਟੇ ਜਿਵੇਂ ਚੌਲਾਂ ਦੇ ਪਏ ਆ, ਪੈਸੇ ਪਾ ਦਿੰਦਾ ਗਾ। ਇੱਕ ਸੌ ਵੀਹ ਮਣ ਚੌਲ ਹਰ ਰੋਜ਼, ਤੁਸੀਂ ਹਿਸਾਬ ਲਾ ਲਓ, ਤੇ ਹਰ ਰੋਜ਼ ਵਰਤਾਏ ਜਾਂਦੇ ਇੱਥੇ। ਇਹ ਸਾਹਮਣੇ ਇੱਕ ਹੋਰ ਦੇਗ ਆ, ਉਹ ਛੋਟੀ ਐ ਇਦੋਂ। ਚਲੋ ਆਪਾਂ ਵੀ ਛਕਦੇ ਆਂਗੇ ਦੇਗ। ਆਹ ਚੌਲ ਆ ਜਿਹੜੇ ਇੱਥੇ ਬਣਦੇ ਹੈਗੇ। ਚਲੋ ਅੱਗੇ ਚੱਲਦੇ ਆਂ ਆਪਾਂ ਦਰਗਾਹ ਦੇ ਵਿੱਚ, ਦੇਖਦੇ ਹਾਂ ਕਿੰਨਾ ਕੁ ਰਸ਼ ਆ। ਅੱਗੇ ਇੱਕ ਵਾਰ ਆਏ ਸੀਗੇ ਉਸ ਟਾਈਮ ਜਿਹੜਾ ਕਿ ਕਾਫੀ ਰਸ਼ ਸੀਗਾ ਇੱਥੇ। ਹੁਣ ਚੱਲਦੇ ਹਾਂ ਅੰਦਰ। ਸਾਹਮਣੇ ਤੁਸੀਂ ਦੇਖ ਸਕਦੇ ਹੋਗੇ ਦਰਗਾਹ। ਚੱਲਦੇ ਹਾਂ ਅੰਦਰ, ਜੇ ਕੈਮਰਾ ਅਲਾਊਡ ਹੋਇਆ ਤਾਂ ਤੁਹਾਨੂੰ ਦਰਸ਼ਨ ਅੰਦਰੋਂ ਵੀ ਕਰਵਾਵਾਂਗੇ ਦਰਗਾਹ ਦੇ। ਬਾਕੀ ਇੱਥੋਂ ਪਤਾ ਕੀਤਾ ਸੀਗਾ ਅੰਦਰ ਕੈਮਰਾ ਅਲਾਊਡ ਹੈ ਨਹੀਂ। ਚਲੋ ਆਪਾਂ ਕਰਦੇ ਹਾਂ ਦਰਸ਼ਨ, ਫਿਰ ਤੁਹਾਨੂੰ ਦੱਸਦੇ ਹਾਂ। ਬਹੁਤ ਜ਼ਿਆਦਾ ਮਾਨਤਾ ਦੇਖੋ ਤੁਸੀਂ। ਆਹ ਮੇਨ ਐਂਟਰੀ ਆ, ਜਿੱਧਰ ਆਪਾਂ ਖੜੇ ਸੀ ਉਹ ਐਗਜ਼ਿਟ ਪੁਆਇੰਟ ਆ ਉੱਥੋਂ ਦਾ। ਆਪਾਂ ਅੰਦਰੋਂ ਦਰਸ਼ਨ ਕਰਕੇ ਆ ਗਏ ਆਂਗੇ। ਸਭ ਦੀ ਆਪਣੇ ਧਰਮਾਂ ਦੀ ਜਿਹੜੀ ਮਹੱਤਤਾ ਹੁੰਦੀ ਹੈਗੀ, ਤੇ ਚਲੋ ਇਹ ਸਾਰੇ ਇੱਥੇ ਆ ਕੇ ਮੱਥਾ ਟੇਕਦੇ ਆ। ਜਿਵੇਂ ਆਪਾਂ ਗੁਰੂ ਘਰ ਜਾਂਦੇ ਆ, ਇਹ ਇਦਾਂ ਮਸਜਿਦ ਦੇ ਉੱਤੇ ਆਉਂਦੇ ਹੈਗੇ। ਬਾਕੀ ਇੱਥੇ ਜਦੋਂ ਮਰਜ਼ੀ ਆ ਜਾਓ, ਅੱਲਾ ਦੇ ਗਾਣੇ ਗਾਏ ਜਾਂਦੇ ਆ ਇੱਥੇ। ਹੁਣ ਆਪਾਂ ਚਲੋ ਚੱਲਦੇ ਆਂਗੇ। ਵੀਡੀਓ ਅੰਦਰ ਅਲਾਊਡ ਹੈ ਨਹੀਂ ਸੀ, ਇੱਥੋਂ ਖੜ ਕੇ ਦਿਖਾ ਸਕਦੇ ਆ ਬਸ ਤੁਹਾਨੂੰ ਆਪਾਂ। ਸਾਹਮਣੇ ਜਿਹੜੀ ਉਹ ਤੁਹਾਨੂੰ ਦੱਸਿਆ ਸੀ ਵੀ ਚਿਸ਼ਤੀ ਦੀ ਉਹ ਪਈ ਆ ਅੰਦਰ ਆਪਣੀ ਕਬਰ, ਜਿਹਦੇ ਦਰਸ਼ਨ ਕਰਨ ਆਉਂਦੇ ਆ ਲੋਕ। ਚਲੋ ਆਪਾਂ ਕਰ ਲਿਆ ਦਰਸ਼ਨ। ਇੱਥੇ ਭਰਾ ਮਿਲਿਆ ਸੀਗਾ ਇੱਕ ਮੁਸਲਿਮ, ਬਹੁਤ ਵਧੀਆ ਲੱਗਿਆ, ਮੁੰਬਈ ਤੋਂ ਆ। ਉਹ ਕਹਿੰਦੇ ਵੀ ਜਦੋਂ ਆਏ ਜ਼ਰੂਰ ਸਾਨੂੰ ਮਿਲ ਕੇ ਜਾਇਓ। ਚਲੋ ਟਰਾਈ ਕਰਾਂਗੇ, ਜਦੋਂ ਬੰਬੇ ਕਦੇ ਵੀ ਗਏ ਕਿਸੇ ਦਿਨ ਜ਼ਰੂਰ ਬਾਈ ਉਹਨਾਂ ਨੂੰ ਮਿਲ ਕੇ ਆਵਾਂਗੇ। ਬਾਕੀ ਜਿਹੜੀ ਚਾਦਰ ਦੀ ਗੱਲ ਕਰਦੇ ਸੀ, ਇਹ ਭਰਾ ਕਹਿੰਦਾ ਵੀ ਇੱਥੇ ਬਾਰਾਂ ਫੁੱਟ ਦੀ ਚੜ੍ਹਦੀ ਆ, ਉਹ ਬੰਬੇ ਦੇ ਵਿੱਚ ਆ ਜਿੱਥੇ ਸੌ ਫੁੱਟ ਦੀ ਚੜ੍ਹਦੀ ਹੈਗੀ। ਬਾਕੀ ਓਵਰਆਲ ਤੁਹਾਨੂੰ ਸਾਰਾ ਆਪਾਂ ਦਿਖਾਈ ਦਿੱਤਾ ਗਾ। ਜੇ ਕੁਛ ਰਹਿ ਗਿਆ ਹੋਵੇ ਤਾਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਥੋੜ੍ਹਾ ਜਿਹਾ ਨਾ ਜਦੋਂ ਆਪਾਂ ਹੋਰ ਕਿਸੇ ਇਤਿਹਾਸ ਬਾਰੇ ਦੱਸਦੇ ਆ ਨਾ, ਗਲਤੀਆਂ ਹੋ ਹੀ ਜਾਂਦੀਆਂ ਨੇਗੀਆਂ। ਚਲੋ ਅੱਗੇ ਆਪਾਂ ਹੁਣ ਚੱਲਦੇ ਆਂਗੇ, ਸਾਰਾ ਕਰ ਲਿਆ ਕਵਰ, ਚੱਲਦੇ ਆ ਹੁਣ। ਇੱਥੇ ਨਾ ਇੱਕ ਪਾਰਕ ਆ, seven wonder park ਦੇ ਨਾਮ ਤੇ ਆ। ਉੱਥੇ ਇੱਥੇ ਆਪਣੇ ਹੱਥ ਵਗੈਰਾ ਪੈਰ ਵਗੈਰਾ ਧੋ ਲੈਂਦੇ ਇਹ, ਧੋ ਕੇ ਦਰਗਾਹ ਦੇ ਅੰਦਰ ਜਾਂਦੇ ਹੈਗੇ। ਤੇ ਤੁਹਾਨੂੰ ਮੈਂ ਦੱਸਦਾ ਸੀਗਾ ਵੀ ਇੱਥੇ ਇੱਕ ਨਾ seven wonder park ਕਰਕੇ ਨਾਮ ਹੈਗਾ, ਜਿੱਥੇ ਦੁਨੀਆ ਦੇ ਸੱਤ ਅਜੂਬੇ ਇੱਕ ਜਗ੍ਹਾ ਤੇ ਆ ਉਹ ਪਾਰਕ ਦੇ ਵਿੱਚ। ਉਹ ਬਣਾਇਆ ਪਿਆ ਉਹਨਾਂ ਦਾ ਉਹਨਾਂ ਦਾ ਉੱਦਾਂ ਦਾ। ਚਲੋ ਤੁਹਾਨੂੰ ਜਾ ਕੇ ਦਿਖਾਉਂਦੇ ਹਾਂ ਕੀ ਚੀਜ਼ ਆ, ਕਿੱਦਾਂ ਦਾ ਉਹ। ਬਾਕੀ ਆਪਾਂ ਜੇ ਦਰਗਾਹ ਦੀ ਟਾਈਮਿੰਗ ਦੀ ਗੱਲ ਕਰੀਏ ਤਾਂ ਸਵੇਰੇ ਨੌ, ਸਵੇਰ ਸੌਰੀ ਪੰਜ ਵਜੇ ਤੋਂ ਰਾਤ ਨੂੰ ਨੌ ਵਜੇ ਬੰਦ ਹੋ ਜਾਂਦੀ ਆ ਤੇ ਸਵੇਰ ਪੰਜ ਵਜੇ ਜਿਹੜੀ ਦਰਗਾਹ ਉਹ ਓਪਨ ਹੁੰਦੀ ਹੈਗੀ। ਵੈਸੇ ਤਾਂ ਖੁੱਲੀ ਰਹਿੰਦੀ ਆ, ਪਰ ਜਿੱਥੇ ਮੇਨ ਦਰਸ਼ਨ ਕਰਦੇ ਆ ਉਹ ਰਾਤ ਨੂੰ ਨੌ ਵਜੇ ਬੰਦ ਹੋ ਜਾਂਦੀ ਆ, ਸਵੇਰੇ ਪੰਜ ਵਜੇ ਉਹ ਓਪਨ ਹੋ ਜਾਂਦੀ ਆ। ਇੱਥੇ ਭਰਾ ਮਿਲੇ ਸੀ, ਉਹਨਾਂ ਨੇ ਆਪਾਂ ਨੂੰ ਸਾਰੀ ਇਨਫੋਰਮੇਸ਼ਨ ਦਿੱਤੀ ਹੈਗੀ। ਤਕਰੀਬਨ ਆਪਾਂ ਮਸਜਿਦ ਤੋਂ ਪੰਜ ਕਿਲੋਮੀਟਰ ਅੱਗੇ ਆ ਗਏ ਆ। ਜਿਹੜੀ ਜਗ੍ਹਾ ਤੇ ਆਪਾਂ ਪਹੁੰਚੇ ਆ ਇਹਦਾ ਨਾਮ ਹੈਗਾ ਗਾ ਦਾ seven wonder park. ਤਕਰੀਬਨ ਦੋ ਹਜ਼ਾਰ ਬਾਈ ਦੇ ਵਿੱਚ ਹੀ ਬਣ ਕੇ ਤਿਆਰ ਹੋਇਆਗਾ, ਦੋ ਕੁ ਸਾਲ ਹੀ ਹੋਏ ਹੈਗੇ। ਦੁਨੀਆ ਦੀਆਂ ਜਿੰਨੀਆਂ ਵੀ ਚੀਜ਼ਾਂ ਨੇ, ਦੁਨੀਆ ਦੇ ਸੱਤ ਅਜੂਬੇ ਆ, ਸੱਤੇ ਦੇ ਸੱਤੇ ਇਹ ਪਾਰਕ ਦੇ ਵਿੱਚ ਨੇ। ਬਾਕੀ ਇਹਨੂੰ ਸਾਰੇ ਹੀ ਜਾਣਦੇ ਆ ਅਜੂਬੇ ਨੂੰ। ਪਹਿਲੇ ਨੰਬਰ ਦੇ ਵਿੱਚ ਇਹ ਅਜੂਬਾ ਤੁਸੀਂ ਦੇਖ ਸਕਦੇ ਹੋ ਜਿਹੜਾ ਫਰਾਂਸ ਦੇ ਵਿੱਚ ਹੈਗਾ, ਫਰਾਂਸ ਦੇ ਪੈਰਿਸ ਸ਼ਹਿਰ ਦੇ ਵਿੱਚ ਆ। ਬਹੁਤ ਵਧੀਆ ਚੀਜ਼ ਬਣੀ ਹੋਈ ਹੈਗੀ। ਬਾਕੀ ਇਹ ਆਪਣਾ ਅਠਾਈ ਜਨਵਰੀ ਅਠਾਰਾਂ ਸੌ ਸਤਾਸੀ ਈਸਵੀ ਵਿੱਚ ਇਹਦਾ ਜਿਹੜਾ ਕੰਮ ਸ਼ੁਰੂ ਹੋਇਆ ਸੀਗਾ ਅਤੇ ਪੰਦਰਾਂ ਮਾਰਚ ਅਠਾਰਾਂ ਸੌ ਸਤਾਨਵੇਂ ਈਸਵੀ ਦੇ ਵਿੱਚ ਜਿਹੜਾ ਇਹ ਮੁਕੰਮਲ ਹੋਇਆ ਸਾਰਾ ਕੰਮ। ਬਾਕੀ ਇਹਦੀ ਉਚਾਈ ਦੀ ਗੱਲ ਕਰੀਏ ਤਾਂ ਤਿੰਨ ਸੌ ਮੀਟਰ ਉੱਚਾ ਇਹ ਬਣਿਆ ਹੋਇਆ ਹੈਗਾ। ਕਾਫੀ ਸੋਹਣਾ ਰਾਤ ਨੂੰ ਪੈਰਿਸ ਸ਼ਹਿਰ ਦੀ ਜਾਨ ਆ ਇਹ ਜਾਨ, ਕਿਉਂਕਿ ਇਹਦੇ ਉੱਤੇ ਰੀਅਲ ਦੇ ਵਿੱਚ ਬਣੇ ਹੋਏ ਹੈਗੇ ਆਪਣੇ ਰੈਸਟੋਰੈਂਟ ਵਗੈਰਾ, ਟਿਕਟ ਵਗੈਰਾ ਵੀ ਹੈਗੀ ਹੈ ਇਹਦੀ ਰੀਅਲ ਦੇ ਵਿੱਚ। ਚਲੋ ਚੱਲਦੇ ਹਾਂ ਅਗਲੇ ਅਜੂਬੇ ਵਿੱਚ, ਤੁਹਾਨੂੰ ਅਗਲਾ ਅਜੂਬਾ ਵੀ ਦਿਖਾਉਂਦੇ ਹਾਂ। ਬਾਕੀ ਜੇ ਆਪਾਂ ਟਿਕਟ ਦੀ ਗੱਲ ਕਰੀਏ ਤਾਂ ਪਰ ਪਰਸਨ ਦਸ ਰੁਪਏ ਟਿਕਟ ਆ। ਜਿਹੜਾ ਇਹ ਪਾਰਕ ਬਣਿਆ ਹੋਇਆ ਇਹਦੇ ਵਿੱਚ ਦਸ ਰੁਪਏ ਦੇ ਕੇ ਤੁਸੀਂ ਪਾਰਕ ਦੇ ਵਿੱਚ ਆ ਸਕਦੇ ਹੋਗੇ। ਹੁਣ ਜਿਹੜਾ ਤੁਸੀਂ ਆਹ ਅਜੂਬਾ ਦੇਖ ਰਹੇ ਹੋਗੇ ਇਹ ਆਪਣੇ ਇਟਲੀ ਦੇਸ਼ ਦੇ ਵਿੱਚ ਸਥਿਤ ਹੈਗਾ। ਸਾਹਮਣੇ ਤੁਸੀਂ ਦੇਖ ਰਹੇ ਹੋ ਇੱਕ ਪਾਸੋਂ ਇਹ ਬਿਲਡਿੰਗ ਢਹੀ ਹੋਈ ਆ, ਸੇਮ ਉੱਦਾਂ ਹੀ ਉੱਥੇ ਬਣਿਆ ਹੋਇਆ ਹੈਗਾ। ਤੇ ਬਾਕੀ ਜੇ ਆਪਾਂ ਸ਼ਹਿਰ ਦੀ ਗੱਲ ਕਰੀਏ ਇਹ ਰੋਮ ਦੇ ਵਿੱਚ ਸਥਿਤ ਹੈਗਾ। ਜਿਹੜੀ ਇਹਦੀ ਉਸਾਰੀ ਕਰਵਾਈ ਗਈ ਸੀਗੀ ਬਹੱਤਰਵੀਂ ਈਸਵੀ ਵਿੱਚ ਇਹ ਸ਼ੁਰੂ ਕੀਤਾ ਸੀਗਾ ਵੈਸਪੀਅਨ ਵੈਸਪੀਅਨ ਦੇ ਦੁਆਰਾ। ਬਾਕੀ ਜਿਹੜਾ ਇਹ ਤਿਆਰ ਕੀਤਾ ਸੀਗਾ ਉਹਦੇ ਪੁੱਤਰ ਦੁਆਰਾ ਫਿਰ ਇਹ ਤਿਆਰ ਕਰਵਾਇਆ ਗਿਆ ਸੀਗਾ, ਉਹ ਅੱਸੀਵੀਂ ਈਸਵੀ ਵਿੱਚ ਤਿਆਰ ਕਰਵਾਇਆ ਸੀ। ਜੇ ਆਪਾਂ ਪੁੱਤਰ ਦਾ ਨਾਂ ਦੱਸੀਏ ਤਾਂ ਸਾਨੂੰ ਟਾਈਟਸ ਦਾ ਉਹਦਾ ਨਾਮ ਸੀਗਾ। ਬਾਕੀ ਜੇ ਇਹਦੀ ਆਪਾਂ ਲੈਂਥ ਦੀ ਗੱਲ ਕਰੀਏ ਲੈਂਥ ਜਿਹੜੀ ਥੱਲਿਓਂ ਤਾਂਹ ਤੱਕ ਆ ਗਈ, ਉਹ ਤਕਰੀਬਨ ਇੱਕ ਸੌ ਅਠਾਸੀ ਮੀਟਰ ਦੀ ਲੈਂਥ ਹੈਗੀ ਅਤੇ ਚੌੜਾਈ ਆ ਜਿਹੜੀ ਉਹ ਡੇਢ ਸੌ ਮੀਟਰ ਸਾਰਾ ਇਹਦਾ ਗੋਲ ਘੇਰਾ ਇਹਦੀ ਚੌੜਾਈ ਹੈਗੀ। ਅੱਗੇ ਚੱਲਦੇ ਹਾਂ ਜੀ ਅਗਲੇ ਅਜੂਬੇ ਵੱਲ, ਜਿਹੜਾ ਆਪਣਾ ਤੀਜਾ ਅਜੂਬਾ ਹੋਊਗਾ, ਉਹ ਜਾ ਕੇ ਉਹਦੀ ਸਾਰੀ ਇਨਫੋਰਮੇਸ਼ਨ ਆਪਾਂ ਤੁਹਾਨੂੰ ਦੱਸ ਦਿਆਂਗੇ। ਬਾਕੀ ਪਾਰਕ ਆ ਜਿਹੜਾ ਬੜਾ ਸ਼ਾਨਦਾਰ ਆ। ਲੋਕ ਇੱਥੇ ਅਜੂਬੇ ਦੇਖਣ ਵੀ ਨਹੀਂ ਆਉਂਦੇਗੇ, ਕੁਝ ਲੋਕ ਆਉਂਦੇ ਆ, ਕੁਝ ਲੋਕ ਵੈਸੇ ਹੀ ਆਪਦਾ ਫ੍ਰੀ ਸੈਂਸਿੰਗ ਦਿਮਾਗ ਕਰਕੇ ਪੜ੍ਹਾਈ ਵਗੈਰਾ ਕਰਨ ਵੀ ਆਉਂਦੇ ਆ। ਪਿੱਛੇ ਸਾਨੂੰ ਸਟੂਡੈਂਟ ਬੈਠੇ ਮਿਲੇ ਨੇਗੇ ਜਿਹੜੇ ਇੱਥੇ ਬਸ ਪੜ੍ਹਨ ਦੀ ਖਾਤਰ ਹੀ ਆਏ ਆ, ਕਿਉਂਕਿ ਥੋੜ੍ਹੀ ਸ਼ਾਂਤ ਜਗ੍ਹਾ ਕਾਫੀ ਆ ਨਾ। ਬਾਕੀ ਛੋਟਾ ਜਿਹਾ ਇੱਥੇ ਮੇਲਾ ਵਗੈਰਾ ਜਿਹਾ ਲੱਗਦਾ ਰਹਿੰਦਾ ਗਾ ਪੱਕਾ ਹੀ। ਚਲੋ ਅੱਗੇ ਚੱਲਦੇ ਹਾਂ ਆਪਾਂ ਅਗਲੇ ਅਜੂਬੇ ਵੱਲ। ਅਗਲਾ ਜਿਹੜਾ ਅਜੂਬਾ ਗਾ ਤਿੰਨ ਨੰਬਰ ਵਾਲਾ, ਉਹ ਵੀ ਇਟਲੀ ਦੇ ਵਿੱਚ ਹੀ ਸਥਿਤ ਹੈਗਾ। ਇਟਲੀ ਵਿੱਚ ਸ਼ਹਿਰ ਹੈ ਇੱਕ ਪੀਸਾ। ਪੀਸਾ ਦੇ ਵਿੱਚ ਪੀਸਾ ਸ਼ਹਿਰ ਦਾ ਇਹ ਜਿਹੜਾ ਆਪਾਂ ਕਹਿ ਦਿੰਦੇ ਹੈਗੇ ਝੁਕੀ ਹੋਈ ਮੀਨਾਰ ਹੈਗੀ। ਗਿਆਰਾਂ ਸੌ ਤਿਹੱਤਰ ਈਸਵੀ ਵਿੱਚ ਇਹ ਬਣਨੀ ਸ਼ੁਰੂ ਹੋਈ ਸੀਗੀ। ਇਹਦਾ ਇੱਕ ਹਿੱਸਾ ਦੇਖ ਸਕਦੇ ਹੋ ਖੱਬੇ ਪਾਸੇ ਨੂੰ ਥੋੜ੍ਹਾ ਝੁਕਿਆ ਹੋਇਆ ਹੈਗਾ, ਰੀਅਲ ਦੇ ਵਿੱਚ ਵੀ ਇਦਾਂ ਹੀ ਹੈਗਾ। ਦੋ ਸੌ ਸਾਲ ਲੱਗ ਗਏ ਸੀ ਇਹਨੂੰ, ਕਿਉਂਕਿ ਉਸ ਟਾਈਮ ਜੰਗਾਂ ਯੁੱਧਾਂ ਬਾਹਲੀਆਂ ਹੁੰਦੀਆਂ ਸੀਗੀਆਂ, ਰੁਕਾਵਟ ਬਹੁਤ ਪੈਂਦੀ ਸੀ। ਦੋ ਸੌ ਸਾਲ ਲੱਗ ਗਏ ਸੀ ਇਹਨੂੰ ਬਣਨ ਦੀ ਖਾਤਰ। ਚਲੋ ਅੱਗੇ ਚੱਲਦੇ ਹਾਂ ਆਪਣੇ ਚੌਥੇ ਅਜੂਬੇ ਵੱਲ। ਕਾਫੀ ਵਧੀਆ ਪਾਰਕ ਆ, ਜੇ ਕਿਸੇ ਵੀਰ ਨੇ ਆਉਣਾ ਜ਼ਰੂਰ ਆ ਕੇ ਜਾਇਓ। ਟਿਕਟ ਦਾ ਪ੍ਰਾਈਸ ਤੁਹਾਨੂੰ ਆਪਾਂ ਦੱਸ ਹੀ ਦਿੱਤਾ ਵੀ ਦਸ ਕੁ ਰੁਪਈਏ ਪ੍ਰਾਈਸ ਹੈਗਾ। ਤਿੰਨ ਅਜੂਬੇ ਹੋ ਗਏ ਕਵਰ, ਚਾਰ ਰਹਿ ਗਏ ਨੇਗੇ, ਕਿਉਂਕਿ ਦੁਨੀਆ ਦੇ ਵਿੱਚ ਸੱਤ ਹੀ ਅਜੂਬੇ ਨੇਗੇ, ਸੱਤੇ ਸੱਤੇ ਇੱਥੇ ਨੇ। ਦੁਨੀਆ ਦਾ ਚੌਥਾ ਅਜੂਬਾ, ਜਿਹਨੂੰ ਆਪਾਂ ਸਟੈਚੂ ਆਫ ਲਿਬਰਟੀ ਵੀ ਕਹਿ ਦਿੰਦੇ ਹੈਗੇ, ਇਹ ਆਪਣਾ ਅਮਰੀਕਾ ਦੇ ਵਿੱਚ ਸਥਿਤ ਆ, ਨਿਊਯਾਰਕ ਸ਼ਹਿਰ ਦੇ ਵਿੱਚ, ਸਮੁੰਦਰ ਦੇ ਬਿਲਕੁਲ ਕੰਢੇ ਤੇ ਆ। ਕਾਫੀ ਸੋਹਣਾ ਬਣੀ ਹੋਈ ਚੀਜ਼ ਆ ਇਹ। ਜਿੱਦੇ ਆਪਾਂ ਰੀਅਲ ਦੇ ਵਿੱਚ ਜਾ, ਜੇ ਕੋਈ ਵੀ ਵੀਰ ਗਿਆ ਕਮੈਂਟ ਜ਼ਰੂਰ ਕਰਿਓ ਵਲੌਗ ਦੇ ਵਿੱਚ, ਕਿਉਂਕਿ ਰੀਅਲ ਦੇ ਵਿੱਚ ਆਪਾਂ ਇਹਦੇ ਉੱਪਰ ਵੀ ਜਾ ਸਕਦੇ ਹਾਂ। ਇਹ ਬਸ ਇੱਕ ਸਟੈਚੂ ਬਣਾਇਆ ਹੋਇਆ ਹੈਗਾ। ਤਕਰੀਬਨ ਜੇ ਆਪਾਂ ਗੱਲ ਕਰੀਏ ਤਾਂ ਅਠਾਈ ਅਕਤੂਬਰ ਅਠਾਰਾਂ ਸੌ ਛਿਆਸੀ ਈਸਵੀ ਦੇ ਵਿੱਚ ਇਹ ਬਣ ਕੇ ਤਿਆਰ ਹੋਇਆ ਸੀਗਾ। ਅੱਜ ਵੀ ਉੱਦਾਂ ਹੀ ਸਮੁੰਦਰ ਦੇ ਕੰਢੇ ਖੜ੍ਹਾ ਗਾ। ਅਮਰੀਕਾ ਦੀ ਨਿਸ਼ਾਨੀ ਜੇ ਕਹਿ ਦਈਏ, ਨਿਸ਼ਾਨੀ ਇਹ ਬਹੁਤ ਵਧੀਆ ਚੀਜ਼ ਬਣੀ ਹੋਈ ਹੈਗੀ। ਇੱਕ ਇੱਕ ਵਾਰ ਜ਼ਿੰਦਗੀ ਦੇ ਵਿੱਚ ਆਪਣਾ ਵੀ ਸੁਪਨਾ ਵੀ ਸੱਤੇ ਅਜੂਬਾਂ ਤੇ ਜਾਈਏ, ਜਿਨ੍ਹਾਂ ਦੇ ਵਿੱਚੋਂ ਇੱਕ ਅਜੂਬੇ ਤੇ ਆਪਾਂ ਜਾ ਚੁੱਕੇ ਆਂਗੇ, ਜਿਹੜਾ ਕਿ ਤਾਜ ਮਹਿਲ ਆ, ਉਹ ਵੀ ਇੱਥੇ ਹੀ ਆ, ਉਹ ਸੈਂਟਰ ਦੇ ਵਿੱਚ ਬਣਿਆ ਹੋਇਆ ਹੈਗਾ। ਦੇਖੋ ਸਾਹਮਣੇ, ਇਹ ਵੀ ਤੁਹਾਨੂੰ ਦਿਖਾਵਾਂਗੇ, ਇਹਦੇ ਬਾਰੇ ਵੀ ਦੱਸਾਂਗੇ। ਆਪਾਂ ਅੱਗੇ ਤੁਹਾਨੂੰ ਜਿਹੜਾ ਦਿਖਾ ਰਹੇ ਆਂਗੇ, ਇਹ ਪੰਜਵਾਂ ਅਜੂਬਾ ਹੈਗਾ, ਜਿਹਦਾ ਨਾਂ ਹੈਗਾ ਮਸੀਹ ਮੁਕਤੋਦੀਨ, ਮਸੀਹ ਮੁਕਤੋਦਾਤਾ। ਥੋੜ੍ਹੀ ਮਿਸਟੇਕ ਹੋ ਜਾਂਦੀ ਹੈ ਸਪੈਲਿੰਗ ਦੀ। ਇਹ ਮਸੀਹ ਮੁਕਤੋਦਾਤਾ ਗਾ। ਇਹ ਆਪਣੇ ਬ੍ਰਾਜ਼ੀਲ ਦੇ ਵਿੱਚ ਬਣਿਆ ਹੋਇਆ ਹੈਗਾ। ਜਿਹੜੀ ਇਹਦੀ ਉਚਾਈ ਆ ਨਾ, ਤਕਰੀਬਨ ਤੀਹ ਮੀਟਰ ਇਹਦੀ ਉਚਾਈ ਹੈਗੀ। ਬਾਕੀ ਜੇ ਆਪਾਂ ਬਣਤਰ ਦੀ ਗੱਲ ਕਰੀਏ ਤਾਂ ਜਿਹੜਾ ਇਹਦਾ ਨਿਰਮਾਣ ਸ਼ੁਰੂ ਹੋਇਆ ਸੀਗਾ ਉਹ ਉੱਨੀ ਸੌ ਸਤਾਈ ਵਿੱਚ ਸ਼ੁਰੂ ਹੋਇਆ ਸੀਗਾ ਤੇ ਉੱਨੀ ਸੌ ਇਕੱਤੀ ਦੇ ਵਿੱਚ ਇਹ ਬਣ ਕੇ ਬਿਲਕੁਲ ਤਿਆਰ ਹੋ ਗਿਆ ਸੀਗਾ।
ਦੇਖ ਸਕਦੇ ਹੋ, ਬੜੀ ਸੋਹਣੀ ਚੀਜ਼ ਆ। ਬ੍ਰਾਜ਼ੀਲ ਦੇ ਵਿੱਚ ਕਾਫੀ ਉੱਚੀ ਪਹਾੜੀ ਉੱਤੇ ਇਹ ਬਣੀ ਹੋਈ ਹੈਗੀ। ਇੱਥੇ ਵੀ ਲੋਕ ਹਰੇਕ ਸਾਲ ਬਹੁਤ ਜ਼ਿਆਦਾ ਜਾਂਦੇ ਆ ਤੇ ਜਾ ਕੇ ਵਿਜ਼ਿਟ ਕਰਕੇ ਇਹਨੂੰ ਵੇਖ ਕੇ ਆਉਂਦੇ ਆ। ਬਹੁਤ ਵਧੀਆ ਚੀਜ਼ ਬਣੀ ਹੋਈ ਹੈਗੀ। ਜ਼ਰੂਰ ਦੱਸਿਓ ਵੀਰ ਜੇ ਕੋਈ ਇੱਥੇ ਵੀ ਗਿਆ ਗਾ ਤਾਂ। ਅੱਗੇ ਆਪਾਂ ਜੇ ਦੁਨੀਆ ਦੇ ਛੇਵੇਂ ਅਜੂਬੇ ਦੀ ਗੱਲ ਕਰੀਏ ਤਾਂ ਇਹਦਾ ਨਾਂ ਹੈਗਾ ਗਾ ਮਿਸਰ ਦੇ ਮਹਾਨ ਪਿਰਾਮਿਡ। ਇਹ ਬਣਿਆ ਹੋਇਆ ਜੀ ਮਿਸਰ ਦੇ ਇੱਕ ਸ਼ਹਿਰ ਦੇ ਵਿੱਚ ਜਿਹਦਾ ਨਾਂ ਹੈਗਾ ਗੀਜ਼ਾ। ਕਾਫੀ ਪ੍ਰਾਚੀਨ ਆ, ਕਾਫੀ ਜ਼ਿਆਦਾ ਪੁਰਾਣਾ ਗਾ। ਹਲੇ ਤੱਕ ਇਹ ਮਤਲਬ ਜਿਹੜਾ ਗੀਜ਼ਾ ਦੇ ਵਿੱਚ ਬਣਿਆ ਹੋਇਆ ਪਿਰਾਮਿਡ, ਹਲੇ ਤੱਕ ਇਹਦਾ ਇਹ ਨਹੀਂ ਪਤਾ ਲੱਗਿਆ ਵੀ ਇਹ ਕਿਹਨੇ ਬਣਾਇਆ ਗਾ, ਕਿਹੜੀ ਸਦੀ 'ਚ ਬਣਿਆ ਗਾ। ਇਹਦਾ ਹਲੇ ਤੱਕ ਕਿਸੇ ਨੂੰ ਕੁਛ ਨਹੀਂ ਪਤਾ ਲੱਗਿਆ। ਹਰੇਕ ਸਾਲ ਮਤਲਬ ਜਾਂਦੇ ਹੈਗੇ ਲੋਕ, ਪਤਾ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਹਾਲੇ ਤੱਕ ਕੁਛ ਨਹੀਂ ਪਤਾ ਲੱਗਿਆ, ਕਿਉਂਕਿ ਇਹਦੇ ਵਿੱਚ ਜਿਹੜੇ ਪੱਥਰ ਵਰਤੇ ਗਏ ਆ ਉਹ ਬਹੁਤ ਹੈਵੀ ਵਰਤੇ ਗਏ ਹੈਗੇ, ਜਿਹੜੇ ਕਿ ਅੱਜ ਦੇ ਟਾਈਮ ਕੋਈ ਜੇ ਸੀ ਬੀ ਵਗੈਰਾ ਵੀ ਨਹੀਂ ਚੱਕ ਸਕਦੀ। ਬਹੁਤ ਜ਼ਿਆਦਾ ਪੁਰਾਤਨ ਹੈਗਾ। ਬਾਕੀ ਲੰਬਾਈ ਦੀ ਗੱਲ ਕਰੀਏ, ਦੋ ਸੌ ਤੀਹ ਮੀਟਰ ਦੀ ਲੰਬਾਈ ਆ ਤੇ ਚੌੜਾਈ ਆ ਜਿਹੜੀ ਇੱਧਰਲੀ ਸਾਈਡ ਨੂੰ ਆ ਗਈ ਉਹ ਇੱਕ ਸੌ ਸੈਂਤੀ ਮੀਟਰ ਹੈਗੀ। ਬਹੁਤ ਸੋਹਣੀ ਚੀਜ਼ ਬਣੀ ਹੋਈ ਆ। ਜੇ ਕੋਈ ਵੀਰ ਇੱਥੇ ਗਿਆ ਤਾਂ ਆਪਾਂ ਨੂੰ ਜ਼ਰੂਰ ਦੱਸਿਓ। ਇਹ ਆਪਾਂ ਤਾਂ ਹਾਲੇ ਤੱਕ ਚਲੋ ਗਏ ਨਹੀਂ, ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਕੋਈ ਵੀਰ ਗਿਆ ਹੈਗਾ। ਬੜੀ ਵਧੀਆ ਚੀਜ਼ ਬਣੀ ਹੋਈ ਹੈਗੀ। ਛੇ ਅਜੂਬੇ ਕਰ ਲਿਆ ਕਵਰ, ਸੱਤਵਾਂ ਤੁਹਾਨੂੰ ਪਤਾ ਵੀ ਇੰਡੀਆ ਦੇ ਵਿੱਚ ਹੀ ਆ, ਤਾਜ ਮਹਿਲ ਆ। ਸਾਹਮਣੇ ਚੱਲ ਕੇ ਤੁਹਾਨੂੰ ਦੱਸਦੇ ਆ ਉਹਦੇ ਬਾਰੇ ਵੀ। ਆ ਗਏ ਜੀ ਦੁਨੀਆ ਦੇ ਸੱਤਵੇਂ ਅਜੂਬੇ ਦੇ ਵਿੱਚ ਆਪਾਂ, ਜਿਹਨੂੰ ਸਾਰੇ ਜਾਣਦੇ ਆ, ਤਾਜ ਮਹਿਲ, ਜਿਹੜਾ ਕਿ ਇੰਡੀਆ ਦੇ ਆਗਰੇ ਦੇ ਵਿੱਚ ਬਣਿਆ ਹੋਇਆ। ਤਕਰੀਬਨ ਦੋ ਵਾਰ ਆਪਾਂ ਵਿਜ਼ਿਟ ਕਰ ਚੁੱਕੇ ਆਂਗੇ। ਕਾਫੀ ਵਧੀਆ ਚੀਜ਼ ਬਣੀ ਹੋਈ ਹੈਗੀ। ਜਿਹੜਾ ਮੁਗਲ ਸ਼ਾਸਨ ਆ ਸ਼ਾਹਜਹਾਨ ਨੇ, ਤੁਹਾਨੂੰ ਪਤਾ ਹੀ ਆ ਵੀ ਤੀਸਰੀ ਜਿਹੜੀ ਉਹਦੀ ਬੇਗਮ ਸੀਗੀ ਮੁਮਤਾਜ, ਉਹਦੀ ਯਾਦ ਵਿੱਚ ਸੋਲਾਂ ਸੌ ਬੱਤੀ ਈਸਵੀ ਦੇ ਵਿੱਚ ਬਣਾਇਆ ਸੀਗਾ ਤੇ ਸੋਲਾਂ ਸੌ ਅੜਤਾਲੀ ਈਸਵੀ ਵਿੱਚ ਇਹ ਜਿਹੜਾ ਬਣ ਕੇ ਤਿਆਰ ਹੋ ਗਿਆ ਸੀਗਾ। ਬਾਕੀ ਜੇ ਇਹਦੀ ਆਪਾਂ ਉਚਾਈ ਦੀ ਗੱਲ ਕਰੀਏ, ਤਕਰੀਬਨ ਪੈਂਤੀ ਮੀਟਰ ਦੀ ਉਚਾਈ ਹੈਗੀ। ਸੱਤੇ ਦੇ ਸੱਤੇ ਅਜੂਬੇ ਆਪਾਂ ਇਸ ਪਾਰਕ ਦੇ ਵਿੱਚ ਬਣੇ ਹੋਏ ਆ ਤੇ ਸੱਤੇ ਸੱਤੇ ਆਪਾਂ ਆਪਾਂ ਕਵਰ ਕਰ ਲਏ ਹੈਗੇ। ਬਾਕੀ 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 ਜੇ ਗੱਲ ਕਰੀਏ ਆਪਾਂ, ਇਹ ਆਪਣੀ ਇੱਕ ਨਦੀ ਦੇ ਕੰਢੇ ਬਣੇ ਹੋਏ, ਬਿਲਕੁਲ ਰੋਡ ਦੇ ਉੱਤੇ ਨੇਗੇ। ਜੇ ਆਪਾਂ ਪੁਸ਼ਕਰ ਵਾਲੀ ਸਾਈਡ ਜਾਵਾਂਗੇ ਨਾ, ਉਹੀ ਰੋਡ ਦੇ ਉੱਤੇ ਇਹ ਪੈਣੇ ਹੈਗੇ। ਜ਼ਰੂਰ ਇੱਕ ਵਾਰ ਵਿਜ਼ਿਟ ਕਰਿਓ, ਪੈਸੇ ਵੀ ਕੋਈ ਜ਼ਿਆਦਾ ਨਹੀਂ, ਦਸ ਰੁਪਈਏ ਨੇਗੇ। ਚਲੋ ਆਪਾਂ seven wonder parks ਜਿਹੜਾ ਪੂਰਾ ਕੰਪਲੀਟ ਕਰ ਲਿਆ, ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇਤੀ। ਬਾਕੀ ਪਾਰਕ ਦੇ ਜਿਹੜੇ ਆਹ ਹਿੱਸਾ ਗਾ, ਗੱਦੀ ਘਾਹ ਵਗੈਰਾ, ਇਹਦੇ ਵਿੱਚ ਅਲਾਊਡ ਨਹੀਂ ਹੈਗਾ। ਜੇ ਕੋਈ ਐਂਟਰ ਕਰਦਾ ਗਾ, ਆਹ ਜਿਹੜੀ ਲਾਈਨ ਲੱਗੀ ਵੀ ਉਹ ਤੋਂ ਅੰਦਰ, ਤਾਂ ਪੰਜਾਹ ਰੁਪਈਏ ਉਹਦੇ ਫੀਸ ਹੈਗੀ, ਮਤਲਬ ਕੀ ਕਹਿ ਸਕਦੇ ਹਾਂ ਆਪਾਂ, ਪੰਜਾਹ ਰੁਪਈਆ ਫਾਈਨ ਆ ਉਹਦਾ ਜੇ ਕੋਈ ਆ ਪਾਰਕ ਦੇ ਵਿੱਚ ਐਂਟਰ ਕਰੂਗਾ। ਬਾਹਰੋਂ ਬਾਹਰੋਂ ਦੇਖ ਸਕਦੇ ਆਪਾਂ। ਆਪਾਂ ਇਸ ਟਾਈਮ seven wonder park ਦੇ ਵਿੱਚ ਖੜੇ ਸੀਗੇ, ਆਪਾਂ ਨੂੰ ਵੀਰ ਮਿਲੇ ਹੈਗੇ, ਇੱਥੇ ਸਟੱਡੀ ਕਰਨ ਆਏ ਸੀ। ਬਾਕੀ ਗੱਲਬਾਤ ਇਹਨਾਂ ਨਾਲ ਕਰਦੇ ਆਂਗੇ। ਸਤਿ ਸ਼੍ਰੀ ਅਕਾਲ ਭਾਜੀ।
कहाँ से हो आप लोग?
हम Rajasthan ajmer दौसा से हैं। यहाँ ajmer के लिए एग्जाम देने के लिए आए हैं।
ठीक, कोटा से हो? कोटा से हो?
दौसा से।
दौसा से, ठीक है। और यहाँ पे क्या करने आए हो?
फर्स्ट ईयर की हमारी एग्जाम है, एग्जाम के लिए हम आए हैं।
ठीक है, तीनों?
जी।
अब तीनों एक साथ आए हो? कौन सा एग्जाम है?
आज संस्कृत लेक्चर का है।
संस्कृत का है, ठीक है ठीक है।
जी।
और बढ़िया लगा आपसे मिलके भैया जी।
जी सर।
ਬਾਕੀ ਵੀਰ ਨਵਾਂ ਨੇ ਚਲੋ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਆ, ਤੁਸੀਂ ਵੀ ਜਰੂਰ ਕਰਿਓ। Thank you, ਧੰਨਵਾਦ।
ਅੱਛਾ,
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਭਾਈ।
ਤੇ ਆਪਾਂ ਨੂੰ ਭਰਾ ਹੁਣੇ ਸਪੈਸ਼ਲ ਮਿਲਣ ਆਏ ਹੈਗੇ, ajmer ਤੋਂ ਨੇ ਵੀਰ। ਪਿੱਛਾ ਵੀਰੇ ਕਿੱਥੋਂ ਆਪਣਾ?
ਮੈਂ ਨਵਾਂ ਸ਼ਹਿਰ ਦੇ ਕੋਲ ਬੰਗਾ ਪਿੰਡ ਹੈ ਜੀ।
ਬੰਗਾ ਪਿੰਡ ਤੋਂ ਆਗੇ। ਤੁਸੀਂ ਕਿੰਨੇ ਚਿਰ ਤੋਂ ਇੱਥੇ ਰਹਿ ਰਹੇ ਹੋ ਤੁਸੀਂ?
ਮੈਨੂੰ ਹੋ ਗਿਆ ਉਹਦਾ ਬੋਰਨ ਮੈਂ ਬੋਟਮ ਮੇਰਾ ਇੱਥੇ ਦਾ ਹੀ ਹੈ। ਹੁਣ ਇਹ ਲਾਸਟ ਪੰਦਰਾਂ ਸਾਲ ਤੋਂ ਇੱਥੇ ਵਾਪਸ ਆ ਗਿਆ ਹੈਗਾ ਮੈਂ।
ਠੀਕ ਹੈ ਜੀ, ਠੀਕ ਹੈ ਠੀਕ ਹੈ ਜੀ। ਆਪਾਂ ਨੂੰ ਜਿਹੜਾ ਬਿੱਟੂ ਭਰਾ ਜਿਹੜਾ ਆਪਣੇ ਆਪਣਾ ਉਧਰ ਗਿਆ ਸੀ ਹਜੂਰ ਸਾਹਿਬ, ਉਹ ਵੀਰ ਹੋਣਾ ਨਾਲ ਕੰਟੈਕਟ ਹੋਇਆ ਸੀ ਤੁਹਾਡਾ ਨਾ ਉਹਨਾਂ ਨਾਲ, ਉਹਨਾਂ ਨੇ ਸਪੈਸ਼ਲ ਨੰਬਰ ਦਿੱਤਾ, ਕਹਿੰਦੇ ਜਰੂਰ ਵੀਰ ਹੋਣਾ ਨਾਲ ਰਾਬਤਾ ਕਰੋ ਵੀ ਆਪਾਂ ਨੂੰ ਮਿਲਣ ਆਇਆ ਸਪੈਸ਼ਲ।
ਹਾਂਜੀ ਹਾਂਜੀ।
ਵੀਰ ਹੋਣਾ ਕਹਿੰਦੇ ਟਾਇਰ ਗੱਡੀ ਦਾ ਪੈਂਚਰ ਹੋ ਗਿਆ ਸੀ, ਆਪਾਂ ਸਪੈਸ਼ਲ ਖਿੱਚ ਨਾਲ ਹੀ ਆਇਆ ਪੂਰੇ ਨਾਲ। ਤੇ ਚਲੋ ਟਾਈਮ ਜਿਹੜਾ ਦਿੱਤਾ ਸੀ ਟਾਈਮ ਤੇ ਪੂਰੇ ਪਹੁੰਚ ਗਏ। ਆਪਾਂ ਕਿਹੜੀ ਜਗ੍ਹਾ ਖੜੇ ਹੁਣ ਵੀਰੇ?
ਇਹ ਭਾਜੀ ਮਾਂਝੀ ਚਾਟ ਹਾਊਸ ਹੈ, ਜਿਹੜਾ ਅਹ, ਆਪਣੇ ਅੰਬਾਨੀਆਂ ਦੀ ਪਹਿਲੇ ਕੁੜੀ ਦਾ ਵਿਆਹ ਹੋਇਆ ਸੀ ਤੇ ਮੁੰਡੇ ਦਾ ਵਿਆਹ ਹੋਇਆ ਸੀ, ਉਹਨਾਂ ਦੇ ਵਿੱਚ ਵੀ ਇਹਨਾਂ ਦਾ ਸਟਾਲ ਸੀਗਾ।
ਠੀਕ ਹੈ ਠੀਕ ਹੈ, ਮਤਲਬ ਇਹ ਸਰਵ ਕੀਤਾ ਸੀ ਇਹਨਾਂ ਨੇ।
ਬਹੁਤ ਡਿਲੀਸ਼ੀਅਸ ਹੈ ਇਹਨਾਂ ਦਾ।
ਚਲੋ ਜਿਹੜਾ ਅੰਬਾਨੀ ਨੂੰ ਸਰਵ ਕੀਤਾ ਸੀ ਬਾਈ ਹੁਣੇ ਸਪੈਸ਼ਲ ਆਪਾਂ ਨੂੰ ਇਹ ਖਮਾਉਣ ਦੀ ਖਾਤਰ ਲੈ ਕੇ ਆਏ ਹੈਗੇ। ਲਿੱਟੀ ਚੋਖਾ ਇੱਥੋਂ ਦਾ ਫੇਮਸ ਆਗਾ ਪੂਰਾ।
ਭਾਈ ਕਚੌੜੀ ਖਾਣੀ ਵਾਲੀ ਹੈ,
ਹਾਂਜੀ ਹਾਂਜੀ।
दो दो कचौड़ी दो जगह और एक कचौड़ी एक जगह।
ਕੜੀ ਕਚੌੜੀ ਇੱਥੋਂ ਦੀ ਫੇਮਸ ਆ ਪੂਰੀ ਵੀ।
हाँ, ये सागे भी डाल देना और वो बना दिए पकौड़े, थोड़े थोड़े पकौड़े मिक्स कर दे, चल दे दे।
ਕੜੀ ਕਚੌੜੀ ਫੇਮਸ ਆ ਇੱਥੋਂ ਦੀ, ਹੂੰ ਫੇਮਸ ਹੈ।
ਇੱਥੇ ਜੀ Rajasthan ਉਹ ਲੱਗਿਆ ਨਾ, ਦੇਖੋ ਪਿੱਛੇ ਉਹਦੇ ਕੋਲ ਸਚਿਨ ਤੇਂਦੁਲਕਰ ਖਾਂਦਾ, ਉਹ ਅੰਬਾਨੀ ਦਾ ਮੋਟਾ ਜਿਹਾ।
ਹਾਂ, ਸਾਰੇ ਆਏ ਵੇ ਇੱਥੇ, ਸਚਿਨ ਤੇਂਦੁਲਕਰ ਵੀ ਆਇਆ ਵਿਆ ਤੇ ਅੰਬਾਨੀ, ਅਨੰਤ ਅੰਬਾਨੀ ਉਹਨੇ ਵੀ। ਚਲੋ ਛਕ ਲਈਏ ਪਹਿਲਾਂ, ਫਿਰ ਵੀਰ ਵੀਰ ਹੁਣਾਂ ਨਾਲ ਗੱਲਬਾਤ ਕਰਦੇ ਆਪਾਂ ਗੱਡੀ 'ਚ ਬਹਿ ਕੇ। ਹੁਣ ਬਾਈ ਹੁਣੇ ਟਰਾਈ ਕਰਵਾ ਰਹੇ ਆ ਖਵਣ, ਤੇ ਬਾਈ ਕਹਿੰਦੇ ਗੁਜਰਾਤ ਦੀ ਫੇਮਸ ਡਿਸ਼ ਹੈਗੀ, ਆਪਾਂ ਪਹਿਲੀ ਵਾਰ ਟਰਾਈ ਕਰਨੀ ਹੈਗੀ, ਇੱਥੋਂ ਦੀ ਫੇਮਸ ਆ। ਚਲੋ ਖਾਂਦੇ ਆ, ਖਾ ਕੇ ਫਿਰ ਤੁਹਾਨੂੰ ਦੱਸਦੇ ਆ ਕਿੱਦਾਂ ਦਾ ਟੇਸਟ ਲੱਗਿਆ। ਹੱਥਾਂ ਨਾਲ ਹੀ ਖਾਣੀ ਆ, ਹੱਥਾਂ ਨਾਲ ਹੀ ਖਾਣੀ ਆ, ਇਹ ਹੱਥ ਨਾਲ ਹੀ ਖਾਣੀ ਹੈਗੀ। ਖਾ ਕੇ ਫਿਰ ਤੁਹਾਨੂੰ ਦੱਸਦੇ ਆ। ਜਲੇਬੀ ਵੀ ਕਰਾ ਲਈ ਬਾਈ ਨੇ, ਬੜਾ ਮਾਨ ਤਾਨ ਕਰ ਰਹੇ ਆ ਬਾਈ ਹੁਣੇ। ਵੀਰ ਜੀ ਉਹਨਾਂ ਨਾਲ ਆਪਾਂ ਤੁਹਾਨੂੰ ਪਹਿਲਾਂ ਮੁਲਾਕਾਤ ਕਰਵਾਈ ਦਿੱਤੀ ਹੈਗੀ। ਵੀਰ ਹੁਣੇ ਆਪਾਂ ਨੂੰ ਲੈ ਕੇ ਗਏ ਸੀ ਦੁਕਾਨ ਦੇ ਉੱਤੇ, ਜਿੱਥੇ ਅੰਬਾਨੀ ਦਾ ਸਟਾਲ ਵਗੈਰਾ ਸਾਰਾ ਇਹਨਾਂ ਨੇ ਲਾਇਆ ਸੀਗਾ। ਪਹਿਲਾਂ ਉਹਨਾਂ ਦੀ ਬੇਟੀ ਦੀ ਵਿਆਹ ਦੇ ਉੱਤੇ, ਫਿਰ ਉਹਨਾਂ ਦੇ ਬੇਟੇ ਦੇ ਵਿਆਹ ਉੱਤੇ। ਸਚਿਨ ਤੇਂਦੁਲਕਰ ਵੀ ਆਇਆ ਸੀ। ਕਾਫੀ ਮਸ਼ਹੂਰ ਦੁਕਾਨ ਹੈ ਨਾ ਵੀਰ ਜੀ, ਬਹੁਤ ਵਧੀਆ ਚੀਜ਼ ਸੀ।
ਹਾਂ,
ਕੀ ਖਾਧਾ ਸੀ ਪਹਿਲਾਂ ਆਪਾਂ ਵੀਰ ਜੀ?
ਕੜੀ ਕਚੌੜੀ।
ਕੜੀ ਕਚੌੜੀ, ਉਹ ਵੀ ਫੇਮਸ ਆ ਨਾ ਪੂਰੀ।
ਹਾਂ, ਉਹ ਤਾਂ ਮਸ਼ਹੂਰ ਹੈ।
ਇਸ ਤੋਂ ਬਾਅਦ ਡੋਕਲਾ ਖਾਧਾ ਸੀ, ਉਹਨੂੰ ਡੋਕਲਾ ਵੀ ਕਹਿੰਦੇ ਆ,
ਅ, ਖਮਨ। ਡੋਕਲੇ ਅਲੱਗ ਰਹਿੰਦੇ, ਇਹ ਖਮਨ, ਖਮਨ ਡੋਕਲੇ ਕਹਿੰਦੇ ਇਹਨੂੰ। ਹਾਂ, ਹੈ ਡੋਕਲੇ ਹੋਰ ਵੀ ਤਰੀਕੇ ਦੇ ਹੁੰਦੇ ਆ, ਇਹ ਖਮਨ ਡੋਕਲਾ।
ਖਮਣ ਡੋਕਲੇ, ਖਮਣ ਡੋਕਲੇ। ਅੱਛਾ, ਇਹ ਸੀ ਖੱਟਾ ਮਿੱਠਾ ਜਿਹਾ ਨਾ, ਖੱਟਾ ਮਿੱਠਾ ਜਿਹਾ ਸੀ।
ਹਾਂ, ਇਹਦਾ ਚਾਸ਼ਨੀ ਵਾਲੇ ਪਾਣੀ ਦੇ ਵਿੱਚ ਇਹਨੂੰ ਸੋਕ ਕਰਦੇ ਆ। ਹਾਂਜੀ
ਠੀਕ ਹੈ ਠੀਕ ਹੈ। ਬਾਅਦ ਚੋਂ ਵੀਰ ਉਹਨਾਂ ਨੇ ਧੱਕੇ ਨਾਲ ਦੇਸੀ ਘਿਓ ਦੀਆਂ ਜਲੇਬੀਆਂ ਵੀ ਪੈਕ ਕਰਵਾਤੀਆਂ, ਕਹਿੰਦੇ ਰਸਤੇ 'ਚ ਖਾ ਲਿਓ, ਬਹੁਤ ਸਵਾਦ ਚੀਜ਼ਾਂ ਨੇਗੇ। ਵੀਰ ਹੁਣੇ ਆਪਣੇ ਵਾਸਤੇ ਗਿਫਟ ਵੀ ਲੈ ਕੇ ਆਏ ਹੈਗੇ, ਬਹੁਤ ਧੰਨਵਾਦ ਤੁਹਾਡਾ ਬਾਈ ਜੀ। ਜਦੋਂ ਪੰਜਾਬੀ ਪੰਜਾਬੀ ਨੂੰ ਟੱਕਰਦਾ ਨਾ ਬਹੁਤ ਵਧੀਆ, ਕਿਉਂਕਿ ਸਾਰੇ ਹਿੰਦੀ 'ਚ ਗੱਲ ਕਰਦੇ, ਜਿਵੇਂ ਹੁਣ ਵਧੀਆ ਲੱਗਦਾ, ਜਿਵੇਂ ਆਪਾਂ Rajasthan ਦੇ ਵਿੱਚ ਬੈਠੇ ਆਂਗੇ, ਤੁਹਾਡੇ ਨਾਲ ਪੰਜਾਬੀ ਵਿੱਚ ਗੱਲ ਕਰ ਰਹੇ ਹਾਂ, ਬਹੁਤ ਵਧੀਆ ਲੱਗਿਆ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ
ਬਾਕੀ ਆਪਾਂ ਨੂੰ ajmer ਬਾਰੇ ਥੋੜਾ ਚਾਨਣਾ ਪਾਓ ਬਈ ਜੀ, ਆਪਣੇ ਕਿੰਨੇ ਕੁ ਪੰਜਾਬੀ ਰਹਿੰਦੇ ਇੱਥੇ?
ਭਾਈ, ਦੋ ਲੱਖ ਤੋਂ ਉੱਪਰ ਹੋਣੇ, ਦੋ ਚਾਰ ਦੋ ਚਾਰ ਲੱਖ। ਭਾਈ, ਮੈਨੂੰ ਪੋਪੂਲੇਸ਼ਨ ਦਾ ਨਹੀਂ ਪਤਾ, ਬਟ ਕਾਫੀ ਹੈ।
ਠੀਕ ਆ,
ਅੱਠ ਗੁਰਦੁਆਰੇ ਇੱਥੇ, ਤੇ ਇੱਥੇ ਵੀ ਜਿੱਦਾਂ ਆਪਣੇ ਆਪਣੇ ਪੰਜਾਬੀਆਂ ਨੇ ਰਾਜ ਕੀਤਾ ਵਾ ਇੱਕ ਤਰਫਾ, ਹਰ ਹਰ ਆਪਣੇ ਯਾਨੀ ਏਰੀਏ ਦੇ ਵਿੱਚ, ਯਾਨੀ ਅਲੱਗ-ਅਲੱਗ ਜੌਬਸ ਦੇ ਵਿੱਚ ਜਾਂ ਫਿਰ ਹਰ ਆਪਣੇ ਕੀ ਕਹਿੰਦੇ ਉਹਨੂੰ ਫੀਲਡ ਦੇ ਵਿੱਚ, ਹਨਾ, ਇੱਥੇ ਵੀ ਕੀਤਾ ਵਾ, ਇੱਥੇ ਵੀ ਰਾਜ ਕਰਦੇ।
ਠੀਕ ਆ, ਹਾਂਜੀ ਹਾਂਜੀ, ਫੀਲਡ ਦੇ ਵਿੱਚ, ਹਾਂਜੀ। ਬਾਕੀ ਤੁਹਾਡਾ ਕੰਮ ਕੀ ਆ ਵੀਰ ਜੀ? ਤੁਹਾਡਾ ਕੰਮ ਕੀ ਹੈ?
ਮੈਂ ਭਾਈ ਫਾਰਮਾ ਕੰਪਨੀ ਦੇ ਵਿੱਚ ਹੈ, ਐਲਕੇਐਮ ਦੇ ਵਿੱਚ ਹੈ। ਮੈਨੂੰ ਬਾਰਾਂ ਸਾਲ ਹੋ ਗਏ ਇੱਕੋ ਹੀ ਕੰਪਨੀ ਦੇ ਵਿੱਚ।
ਠੀਕ ਹੈ, ਅੱਛਾ,
ਉਹਦਾ ਟੋਟਲ ਐਕਸਪੀਰੀਅੰਸ ਅਠਾਰਾਂ ਉੱਨੀ ਇਅਰਸ ਦਾ ਹੋ ਗਿਆ।
ਠੀਕ ਹੈ।
ਹਾਂਜੀ।
ਤੁਹਾਡਾ ਮਤਲਬ ਆਪਦਾ ਕੰਮ ਆ ਜਾਂ ਫਰਮਾਂ ਦੇ ਵਿੱਚ ਕਿੱਦਾਂ?
ਨਹੀਂ ਭਾਈ, ਐਲਕੇਐਮ ਮਲਟੀਨੈਸ਼ਨਲ ਕੰਪਨੀ ਹੈਗੀ ਹੈ, ਮਲਟੀਨੈਸ਼ਨਲ ਇੰਡੀਅਨ ਮਲਟੀਨੈਸ਼ਨਲ ਕੰਪਨੀ ਹੈ, ਬਹੁਤ ਵੱਡੀ ਕੰਪਨੀ ਹੈ, ਟੌਪ ਪੰਜ ਕੰਪਨੀ ਦੇ ਵੀ ਨਾਮ ਆਂਦਾ, ਵਰਲਡ ਵਾਈਡ ਨਾਮ ਹੈ ਕੰਪਨੀ ਦਾ ਉਹਦੇ ਵਿੱਚ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਆਪਣਾ ਪਿੱਛਾ ਕਿੱਥੋਂ ਦਾ ਵੀਰ ਜੀ?
ਭਾਈ ਬੰਗਾ ਨਵਾਂ ਸ਼ਹਿਰ।
ਬੰਗਾ ਨਵਾਂ ਸ਼ਹਿਰ ਤੋਂ।
ਹਾਂਜੀ,
ਤੁਹਾਨੂੰ ਤੁਹਾਡਾ ਬਰਥ ਫਿਰ ਇੱਥੋਂ ਦਾ ਹੀ ਹੈਗਾ?
ਬਰਥ ਮੇਰਾ ਇੱਥੇ ਦਾ ਹੈ।
ਠੀਕ ਹੈ, ਠੀਕ ਹੈ,
ਮੇਰੇ ਦਾਦਾ ਜੀ ਆ ਗਏ ਸੀਗੇ ਲਾਹੌਰ ਤੋਂ ਇੱਥੇ ਜਦ ਮਾਈਗ੍ਰੇਟ ਹੋ ਕੇ ਆਏ ਸੀਗੇ, ਤਦ ਉਹਨਾਂ ਉਹ ਰੇਲਵੇ ਦੇ ਵਿੱਚ ਸੀਗੇ।
ਠੀਕ ਹੈ,
ਫਿਰ ਉਸ ਤੋਂ ਬਾਅਦ ਡੈਡੀ ਹੁਣੀ ਹੋਏ, ਉਹ Rajasthan ਰੋਡਵੇਜ਼ ਦੇ ਵਿੱਚ ਸੀਗੇ।
ਠੀਕ ਹੈ, ਠੀਕ ਹੈ,
ਮੇਰੇ ਡੈਡੀ ਇੰਡੀਆ ਪਲੇਅਰ ਵੀ ਰਹਿ ਚੁੱਕੇ ਹਾਕੀ ਦੇ।
ਅੱਛਾ, ਠੀਕ ਹੈ,
ਹਾਂਜੀ, ਚੁਰਾਸੀ ਪਚਾਸੀ ਇੰਡੀਆ ਖੇਲੇ ਹੋਏ ਹਾਕੀ ਦੇ ਵਿੱਚ।
ਠੀਕ ਹੈ, ਠੀਕ ਹੈ। ਬਾਕੀ ਜਿਵੇਂ ਤੁਸੀਂ ਇੱਥੇ ਪਿਆਰ ਬਣਾਇਆ ਨਾ ਵੀਰੇ, ਉਹਦਾ ਸਾਨੂੰ ਫਾਇਦਾ ਮਿਲ ਰਿਹਾ।
ਹਾਂਜੀ
ਜਿਵੇਂ ਕੋਈ ਵੀ ਆ ਵੀਰ ਪਹਿਲਾਂ ਹੀ ਦੇਖ ਕੇ, ਪੱਗ ਦੇਖ ਕੇ ਕਹਿੰਦਾ ਹਾਂਜੀ ਸਰਦਾਰ ਹੋ, ਪੰਜਾਬ ਤੋਂ ਆਗੇ।
ਹਾਂਜੀ, ਬਿਲਕੁਲ ਭਾਈ।
ਇੰਨਾ ਕੁ ਜ਼ਿਆਦਾ ਸਾਨੂੰ ਯਾਨੀ ਕਿ ਇੱਥੇ ਫੀਲ ਨਹੀਂ ਹੁੰਦਾ ਵੀ ਅਸੀਂ ਬਾਹਰ ਤੁਰੇ ਫਿਰਦੇ ਹਾਂ ਪੰਜਾਬ ਤੋਂ।
ਭਾਈ, ਅੱਜ ਤੋਂ ਪੰਦਰਾਂ ਸਾਲ ਪਹਿਲਾਂ ਜਦ ਮੈਂ ਆਇਆ ਸੀਗਾ, ਜਦ WhatsApp ਵਗੈਰਾ ਨਵੇਂ ਨਵੇਂ ਚੱਲਣੇ ਚਾਲੂ ਹੋਏ ਸੀਗੇ, ਤੇ ਲੋਕ ਹੈ ਨਾ ਆਪਣੇ ਨੇ ਨਾ ਸੰਤਾਂ ਬੰਤਾਂ ਦੇ ਉੱਤੇ ਬਹੁਤ ਜੋਕਸ ਕਰਦੇ ਹੁੰਦੇ ਸੀਗੇ।
ਹਾਂਜੀ ਹਾਂਜੀ, ਬਹੁਤ, ਹਾਂ, ਬਹੁਤ, ਹਾਂ,
ਤੇ ਉਸ ਟਾਈਮ ਆਪਣੇ ਜਦ ਆਪਣੇ ਕਾਨੂੰਨ ਵੀ ਆਇਆ ਸੀ, ਰਿਬਟ ਲਾਈ ਸੀ ਵੀ ਇਹ ਜੋਕਸ ਕੋਈ ਨਹੀਂ, ਯਾਨੀ ਹੁਣ ਦੇਖੋ ਤੁਸੀਂ ਪੂਰੇ ਹਾਂ ਕਰ ਸਕਦਾ, ਸਿੱਖਾਂ ਦੇ ਉੱਤੇ ਕੋਈ ਜੋਕ ਨਹੀਂ ਕਰਦਾ।
ਹਾਂਜੀ, ਕਰ ਨਹੀਂ ਸਕਦਾ। ਹਾਂ,
ਭਾਈ, ਮੈਂ ਬਹੁਤ ਲੜਾਈਆਂ ਲੜੀਆਂ। ਹੁਣ ਅਬ ਤੁਹਾਨੂੰ ਮੈਂ ਗਰੁੱਪ ਦਿਖਾ ਸਕਦਾ, ਤੁਸੀਂ ਇੱਕ ਵੀ ਜੋਕ ਮੈਨੂੰ ਦਿਖਾ ਦਿਓ ਕਿ ਕਿਸੇ ਮੁੰਡੇ ਨੇ ਕਿਸੇ ਸਿੱਖ ਦੇ ਉੱਤੇ ਜਾਂ ਕਿਸੇ ਪੰਜਾਬੀ ਉੱਤੇ ਜੋਕ ਕਰ ਰਿਹਾ, ਉਹ ਵਾਲੀ ਬਿਮਾਰੀ ਖਤਮ ਕਰ ਦਿੱਤੀ ਮੈਂ ਤਾਂ।
ਠੀਕ ਹੈ, ਕੀਤਾ ਹੋਵੇ। ਹਾਂ, ਇਹ ਸਿੱਖ ਤਾਂ ਅਣਖ ਦੀ ਮਿਸਾਲ ਆ ਨਾ। ਇਹ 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 ਚੀਜ਼ਾਂ ਫਿਲਮਾਂ, ਹਿੰਦੀ ਫਿਲਮਾਂ 'ਚ ਵੀ ਦਿਖਾ ਰਹੇ ਹੈਗੇ, ਮਤਲਬ ਗਲਤ ਹੈ ਇਹ ਚੀਜ਼।
ਬਿਲਕੁਲ। ਹਾਂਜੀ ਹਾਂਜੀ
ਜਿਹੜੀ ਸਿੱਖੀ ਆ ਤੁਸੀਂ ਆਪ ਆ ਕੇ ਖੁਦ ਪੰਜਾਬ ਦੇ ਵਿੱਚ ਦੇਖੋ, ਤੁਹਾਨੂੰ ਫੇਰ ਪਤਾ ਲੱਗੂਗਾ, ਕਿਉਂਕਿ ਹਰੇਕ ਪੰਜਾਬੀ ਆ ਜਿਹੜਾ ਸਿੱਖ ਆ, ਤਕਰੀਬਨ ਪੂਰੇ ਵਰਲਡ ਦੇ ਵਿੱਚ, ਹਰੇਕ ਸਟੇਟ ਦੇ ਵਿੱਚ, ਹਰੇਕ ਦੇਸ਼ ਦੇ ਵਿੱਚ ਬੈਠਾ ਹੈਗਾ ਤੇ ਉਹਦੀ ਵੱਖਰੀ ਪਹਿਚਾਣ ਆਪਦੀ ਇੱਕ।
ਹਾਂਜੀ ਹਾਂ, ਇਹ ਤਾਂ ਕਿ ਭਾਈ ਜਿਹੜਾ ਸ਼ੁਰੂ ਤੋਂ ਦਿਖਾ ਰਹੇ, ਜਿੱਦਾਂ ਬਾਲੀਵੁੱਡ ਵਾਲੇ ਹੈਗੇ ਜਿਹੜੇ ਸਿੱਖਾਂ ਨੂੰ ਆਪਣੇ ਐਜ਼ ਅ ਕਾਮੇਡੀ ਦਿਖਾਉਂਦੇ ਸੀਗੇ।
ਹਾਂਜੀ ਹਾਂਜੀ
ਬਾਕੀ ਮੂਸੇ ਵਾਲਾ ਆਇਆ, ਸਿੱਧੂ ਭਾਜੀ ਆਇਆ, ਆਪਣਾ ਦਿਲਜੀਤ ਆਇਆ, ਇਹ ਤੇ ਹੁਣ ਸ਼ੁਭ ਹੈਗੇ।
ਹਾਂਜੀ, ਸਿੱਧੂ ਭਾਜੀ, ਦਲਜੀਤ ਆਇਆ, ਇਹਨਾਂ ਨੇ ਪਹਿਚਾਣ
ਇਹ ਲੋਕ ਇਹਨਾਂ ਇਨ ਲੋਗੋਂ ਨੇ ਪਹਿਚਾਨ ਕੇ ਇਹਨਾਂ ਨੇ ਇੱਕ ਅਲੱਗ ਹੀ ਟ੍ਰੈਂਡ ਸ਼ੁਰੂ ਕਰ ਦਿੱਤਾ ਹੈਗਾ।
ਅਲੱਗ, ਬਿਲਕੁਲ।
ਤੇ ਜਦੋਂ ਹੁਣ ਮੈਂ ਕਾਫੀ ਟਾਈਮ ਪਹਿਲਾਂ ਅਸੀਂ ਬਾਲ ਕਟਾ ਲਏ ਸੀਗੇ ਜਦ ਛੋਟੇ ਹੁੰਦੇ ਸੀਗੇ, ਤੇ ਹੁਣ ਮਨ ਕਰਦਾ ਹੈ ਕਿ ਅਸੀਂ ਵਾਪਸ ਆਪਣੇ ਸਿੱਖੀ ਸਰੂਪ ਦੇ ਵਿੱਚ ਆਈਏ।
ਠੀਕ ਹੈ, ਠੀਕ ਹੈ, ਠੀਕ ਹੈ,
ਜਦੋਂ ਵਾਹਿਗੁਰੂ ਜੀ ਮਹਾਰਾਜ ਜੀ ਆਪਣੇ ਕਿਰਪਾ ਕਰਨਗੇ ਤਾਂ ਆਵਾਂਗੇ, ਜ਼ਰੂਰ ਆਵਾਂਗੇ ਜੀ, ਸਿੱਖੀ ਸਰੂਪ ਦੇ ਵਿੱਚ ਜ਼ਰੂਰ ਆਵਾਂਗੇ।
ਕਿਰਪਾ ਜਿੱਦੇ ਹੋ ਜਾਣੀ ਆ। ਹਾਂਜੀ ਹਾਂਜੀ ਹਾਂਜੀ। ਨਹੀਂ, ਇਹਨਾਂ ਦਾ ਸਿੰਗਰਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ ਨਾ, ਕਿਉਂਕਿ
ਬਹੁਤ ਬਹੁਤ ਵੱਡਾ ਯੋਗਦਾਨ ਹੁੰਦਾ ਹੈ, ਸਿੰਗਰਾਂ ਐਕਟਰਾਂ ਦਾ ਯੋਗਦਾਨ ਹੁੰਦਾ ਹੈ ਭਾਈ।
ਬਹੁਤ ਜ਼ਿਆਦਾ ਹੁੰਦਾ।
ਹਾਂਜੀ,
ਉਹ ਆਪਣੇ ਤੇ ਡਿਪੈਂਡ ਆ ਆਪਾਂ ਕਿੱਧਰ ਨੂੰ ਯੋਗਦਾਨ ਪਾਉਣਾ।
ਕਿਤਨਾ ਯੋਗਦਾਨ। ਹਾਂ,
ਸਹੀ ਪਾਸੇ ਪਾਵਾਂਗੇ ਤਾਂ ਸਹੀ ਲੋਕ ਦੇਖਣਗੇ। ਤਕਰੀਬਨ ਇੱਕ ਸੌ ਅਠਾਨਵੇਂ ਦੋ ਸੌ ਦੇਸ਼ਾਂ ਦੇ ਵਿੱਚ ਸਿੱਧੂ ਭਾਜੀ ਦੇ ਕਰਕੇ ਤੇ ਦਲਜੀਤ ਭਾਜੀ ਦੇ ਕਰਕੇ ਬਹੁਤ ਵੱਡੀ ਪਹਿਚਾਣ ਮਿਲੀ ਹੈ ਜਿਹੜੀ ਆਪਾਂ ਨੂੰ ਸਿੱਖਾਂ ਨੂੰ ਮਿਲੀ ਹੈਗੀ।
ਹੂੰ, ਹਾਂਜੀ ਜੀ।
ਬਾਕੀ ਚਲੋ ਵੀਰ ਹੁਣਾਂ ਦਾ ਬਹੁਤ ਪਿਆਰ ਕੀਤਾ, ਵੀਰ ਹੁਣਾਂ ਨੇ ਆਪਣੀ ਗੱਡੀ ਦੇ ਵਿੱਚ ਸਪੈਸ਼ਲ ਘੁਮਾਇਆ ਹੈਗਾ।
ਆਪਾਂ ਨੂੰ ਜਿਹੜਾ ajmer ਦੇ ਵਿੱਚ ਵਿਜ਼ਿਟ ਕਰਵਾਇਆ ਹੈਗਾ। ਹੁਣ ਆਪਾਂ ਇਸ ਤੋਂ ਬਾਅਦ ਚਲੇ ਜਾਣਾ ਵੀ ਪੁਸ਼ਕਰ। ਬਾਈ ਉਹਨਾਂ ਨੇ ਅੱਗੇ ਵੀ ਪ੍ਰਬੰਧ ਕਰਵਾਤਾ ਗੁਰਦੁਆਰਾ ਸਾਹਿਬ ਦੇ ਵਿੱਚ। ਚਲੋ ਠੀਕ ਆ ਵੀਰ ਜੀ, ਧੰਨਵਾਦ ਤੁਹਾਡਾ ਬਹੁਤ ਸਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਭਾਈ, ਵਾਹਿਗੁਰੂ ਜੀ ਕੀ ਫਤਿਹ।
ਹਾਂ ਵੀਰ ਆਪਾਂ ਨੂੰ ਚਾਹ ਪਾਣੀ ਪਿਆਉਣ ਦੀ ਖਾਤਰ ਆਇਆ ਸੀ, ਕਹਿੰਦੇ ਵੀ ਹੁਣ ਚਾਹ ਵੀ ਪੀ ਲਓ। ਆਪਾਂ ਖੜੇ ਸੀ, ਤੁਹਾਨੂੰ ਵਿਊ ਦਿਖਾਉਂਦੇ ਆ, ਬਹੁਤ ਘੈਂਟ ਆ, ਜੰਨਤ ਵਾਲਾ ਕੰਮ ਹੀ ਆ। ਆਪਾਂ ਖੜੇ ਆ ਜੀ ਇਸ ਟਾਈਮ ਆਨਾ ਸਾਗਰ ਲੇਕ। ਤਕਰੀਬਨ ਗਿਆਰਾਂ ਸੌ ਪੈਂਤੀ ਚ ਇਹਦੀ ਖੁਦਾਈ ਸ਼ੁਰੂ ਹੋਈ ਸੀ ਤੇ ਗਿਆਰਾਂ ਸੌ ਪੰਜਾਹ ਦੇ ਵਿੱਚ ਇਹ ਬਣ ਕੇ ਤਿਆਰ ਹੋਈ ਸੀਗੀ। ਬਾਕੀ ਆਪਾਂ ਬੋਟਿੰਗ ਵੀ ਕਰ ਸਕਦੇ ਹਾਂ, ਬੋਟਿੰਗ ਵਾਲੀ ਸੁਵਿਧਾ ਵੀ ਹੈਗੀ ਆ ਇੱਥੇ। ਤੇ ਬੋਟਿੰਗ ਦਾ ਪਰ ਇਹ ਐਕਸਟਰਾ ਚਾਰਜਸ ਕਰਦੇ ਆ, ਜਿਵੇਂ ਸੱਠ ਰੁਪਈਏ ਪਰ ਬੋਟ ਦੇ ਉੱਤੇ ਤੁਹਾਨੂੰ ਘੁਮਾ ਸਕਦੇ ਹੈਗੇ ਥੋੜਾ ਏਰੀਆ। ਬਾਕੀ ਮੁਸਲਮਾਨਾਂ ਦੀ, ਉਹ ਵੀਰ ਜਿਹੜਾ ਆਪਾਂ ਨੂੰ ਮਿਲਿਆ ਸੀ ਉਹ ਕਹਿੰਦਾ ਵੀ ਮੁਸਲਮਾਨਾਂ ਦੀ ਤਾਂ ਇਹ ਗੰਗਾ ਹੀ ਹੈਗੀ, ਇੱਥੇ ਆਉਂਦੇ ਆ ਇਸ਼ਨਾਨ ਪਾਣੀ ਕਰਦੇ ਹੈਗੇ, ਬੋਤਲ ਦੇ ਵਿੱਚ ਜਲ ਵਗੈਰਾ ਉਹਦਾ ਲੈ ਜਾਂਦੇ ਹੈਗੇ ਆ ਕੇ, ਉਹਨਾਂ ਦੀ ਖਾਤਰ ਜਾਣੀ ਇਹ ਗੰਗਾ ਹੀ ਹੈਗਾ। ਬਹੁਤ ਸੋਹਣਾ ਵਿਊ ਬਣ ਰਿਹਾ ਹੈਗਾ, ਆਸੇ ਪਾਸੇ ਪਹਾੜੀਆਂ ਨੇਗੀਆਂ, ਇੱਧਰਲੀ ਸਾਈਡ ਸ਼ਹਿਰ ਹੈਗਾ, ਵਿਚਾਲੇ ਲੇਕ ਬਣੀ ਹੋਈ ਹੈ ਆਨਾ ਸਾਗਰ ਲੇਕ। ਬਸ ਹੁਣ ਆਪਾਂ ਇੱਥੋਂ ਛਕਦੇ ਹਾਂ ਜਲ ਪਾਣੀ, ਚਾਹ ਛਕਦੇ ਹਾਂ, ਚਾਹ ਛਕ ਕੇ ਫਿਰ ਆਪਾਂ ਵੀਰ ਨੂੰ ਕਰਦੇ ਹਾਂ ਬਾਏ ਬਾਏ। ਵੀਰ ਨੇ ਇੰਨਾ ਕੁ ਜ਼ਿਆਦਾ ਅੱਜ ਮਾਣ ਤਾਣ ਕੀਤਾ ਨਾ, ਪੂਰਾ ਢਿੱਡ ਭਰਤਾ, ਕਿਉਂਕਿ ਇੱਥੋਂ ਦੀਆਂ ਦੋ ਤਿੰਨ ਡਿਸ਼ਾਂ ਸੀ ਤੁਹਾਨੂੰ ਦੱਸਤੀਆਂ, ਜਿਹੜੀਆਂ ਦੋ ਸੀਗੀਆਂ ਉਹ ਆਪਾਂ ਛਕ ਲਈਆਂ ਗੀਆਂ। ਨਾਲ ਜਲੇਬੀ ਬਾਈ ਹੁਣੇ ਕਹਿੰਦੇ ਵੀ ਚੱਲ ਛਕ ਲਓ ਤੇ ਨਾਲ ਹੀ ਵੀ ਤੁਸੀਂ ਲੈ ਜਾਓ ਨਾਲ ਰਸਤੇ ਵਿੱਚ ਖਾ ਲਿਓ, ਕਿਉਂਕਿ ਤੁਹਾਨੂੰ ਚੜ੍ਹਾਈ ਕਾਫੀ ਪੈ ਜਾਣੀ ਹੈ, ਤੁਹਾਨੂੰ ਟਾਈਮ ਲੱਗ ਜਾਣਾ ਇੱਥੋਂ ਦੋ ਤਿੰਨ ਘੰਟੇ। ਹੁਣ ਚਾਹ ਛਕਦੇ ਹਾਂ, ਛਕ ਕੇ ਫਿਰ ਚੱਲਦੇ ਹਾਂ। ਆਹ ਦੇਖੋ ਲੇਕ ਦੇ ਵਿੱਚ ਮੱਛੀਆਂ ਜਿਹੜੀਆਂ ਮਰੀਆਂ ਪਈਆਂ ਨੇ, ਦੇਖ ਸਕਦੇ ਹੋ ਸਾਹਮਣੇ। ਪਤਾ ਨਹੀਂ ਕਿਉਂ, ਸ਼ਾਇਦ ਪਾਣੀ ਗੰਦਾ ਹੋ ਗਿਆ ਕਰਕੇ, ਉਹਦਾ ਕਰਕੇ ਆ। ਬੜਾ ਸੋਹਣਾ ਵਿਊ ਆ, ਸ਼ਾਮ ਦੇ ਟਾਈਮ ਕੋਈ ਬੰਦਾ ਆ ਕੇ ਇੱਥੇ ਬਹਿ ਸਕਦੇ ਹੋਗੇ। ਚਲੋ ਠੀਕ ਆ ਵੀਰੇ, ਚੱਲਦੇ ਹਾਂ ਚਾਹ ਪਾਣੀ ਛਕ ਕੇ ਅੱਗੇ ਆਪਾਂ। ਆਪਣੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਇਹ ਰਾਹ ਸਿੱਧਾ ajmer ਤੋਂ ਪੁਸ਼ਕਰ ਨੂੰ ਜਾਂਦਾ ਤੇ ਸਾਰੇ ਰਾਹ ਦੇ ਉੱਤੇ ਚੜ੍ਹਾਈਆਂ ਨੇ, ਉੱਚੇ ਉੱਚੇ ਪਹਾੜ ਨੇ, ਉਹੀ ਸੇਮ ਹਿਮਾਚਲ ਵਾਲਾ ਕੰਮ ਆ ਗਿਆ ਹੁਣ। ਇਸ ਟਾਈਮ ਆਪਾਂ ਤਕਰੀਬਨ ajmer ਤੋਂ ਦੋ ਤਿੰਨ ਕਿਲੋਮੀਟਰ ਅੱਗੇ ਆ ਗਏ ਆ, ਸਿੱਧੀ ਪਹਾੜੀ ਵੀ ਸੀਗੀ ਤਾਂ। ਸਾਹਮਣੇ ਤੁਸੀਂ ਦੇਖ ਸਕਦੇ ਹੋ ajmer ਦਾ ਸਾਰਾ ਵਿਊ। ਬਸ ਥੋੜਾ ਹੀ ਪਹਾੜ ਰਹਿ ਗਿਆ, ਇਹ ਪਾਰ ਕਰਕੇ ਫਿਰ ਪੁਸ਼ਕਰ ਦਾ ਵਿਊ ਆ ਜਾਣਾਗਾ। ਪੁਸ਼ਕਰ ਵਾਲੀ ਸਾਈਡ ਫਿਰ ਢਲਾਣੀ ਪੈਣੀ ਹੈਗੀ। ਇੱਧਰ ਦੀ ਵਾਟ ਆ ਜਿਹੜੀ ਨੌ ਕਿਲੋਮੀਟਰ ਪੈਂਦੀ ਹੈ, ਇੱਕ ਪਰੇ ਦੀ ਵੀ ਰਾਹ ਹੁੰਦਾ, ਉਹ ਵੀਹ ਕਿਲੋਮੀਟਰ ਜ਼ਿਆਦਾ ਪੈ ਜਾਂਦਾ। ਅਸੀਂ ਸੋਚਿਆ ਚਲੋ ਥੋੜਾ ਐਡਵੈਂਚਰ ਹੋ ਜਾਊਗਾ ਵੀ ਤੁਹਾਨੂੰ ਆਹ ਰਾਹ ਦਿਖਾਇਆ ਜਾਵੇ। ਰਸਤੇ ਵਿੱਚ ਕੁਛ ਰਾਹ ਤਾਂ ਅਸੀਂ ਆ ਗਏ ਸੀ ਸਾਈਕਲ ਚੜਾ ਕੇ, ਪਰ ਹੁਣ ਜਿਹੜਾ ਰਸਤਾ ਉੱਥੋਂ ਲੈ ਕੇ ਅਸੀਂ ਤੁਰ ਕੇ ਕੱਢਿਆ ਹੈਗਾ। ਹਵਾ ਦੀ ਗੱਲ ਕਰੀਏ ਤਾਂ ਬਹੁਤ ਠੰਡੀ ਹਵਾ ਚੱਲ ਰਹੀ ਹੈ ਇਸ ਟਾਈਮ, ਕਿਉਂਕਿ ਜਦੋਂ ਆਪਾਂ ਥੋੜਾ ਜਿਹਾ ਨਾ ਤੁਰ ਕੇ ਕੱਢਦੇ ਹਾਂ, ਚੜ੍ਹਾਈ ਚੜ੍ਹਦੇ ਹਾਂ, ਜਦੋਂ ਮੁੜਕਾ ਆਉਂਦਾ ਫਿਰ ਜਾ ਕੇ ਤਾਂ ਜਾ ਕੇ ਠੰਡੀ ਹਵਾ ਚੱਲਦੀ ਆ। ਬਹੁਤ ਸੋਹਣਾ ਵਿਊ ਆ ਰਿਹਾ ਸੀ ajmer ਦਾ, ਚਲੋ ਸੋਚਿਆ ਤੁਹਾਨੂੰ ਦਿਖਾ ਦਈਏ ਆਪਾਂ ਵੀ, ਤੁਸੀਂ ਵੀ ਇੰਜੋਏ ਕਰੋ। ਹੁਣ ਆਹ ਹਨੂਮਾਨ ਮੰਦਿਰ ਆ ਜਿਹੜਾ, ਇਹਦੇ ਬਿਲਕੁਲ ਸਾਹਮਣੇ ਦੇਖੋ, ਆਹ ਪਹਾੜੀ ਕੱਟ ਕੇ ਬਣਾਇਆ ਗਿਆ ਰਸਤਾ ਗਾ। ਤਕਰੀਬਨ ਇਹ ਬਣਾਉਣ ਦੇ ਨਾਲ ਅੱਠ ਤੋਂ ਦਸ ਕਿਲੋਮੀਟਰ ਦਾ ਜਿਹੜਾ ਫਾਸਲਾ ਆਪਣਾ ਕੱਟਿਆ ਜਾਂਦਾ ਗਾ, ਪਰ ਇਹਦੀ ਰਸਤਾ ਜਿਹੜਾ ਉਹ ਜ਼ਿਆਦਾ ਦੂਰ ਦੀ ਪੈ ਜਾਂਦਾ ਗਾ। ਇਹ ਆਹੋ ਵਿਚਾਲੋਂ ਪਹਾੜ ਕੱਟ ਕੇ ਜਿਹੜਾ ਕਿ ajmer ਤੇ ਪੁਸ਼ਕਰ ਨੂੰ ਜੋੜਦਾ ਇਹ ਰਸਤਾ ਉਹ, ਇਹਦੇ ਵਿੱਚ ਦੀ ਹੁਣ ਆਪਾਂ ਚੱਲਦੇ ਆਂ, ਅੱਗੇ ਢਲਾਣ ਆ ਜਾਣੀ ਆ ਸਾਰੀ। ਲਓ ਜੀ, ਆਪਾਂ ਆ ਗਏ ਇਸ ਟਾਈਮ ਪੁਸ਼ਕਰ ਘਾਟੀ ਵਿਊ ਪੁਆਇੰਟ ਦੇ ਉੱਤੇ। ਤੁਸੀਂ ਪਿੱਛੇ ਜਿਹੜਾ ਆਪਾਂ ਵਿਊ ਦਿਖਾਇਆ ਸੀ ਸਾਰਾ ਤੁਹਾਨੂੰ ajmer ਦਾ ਦਿਖਾਇਆ ਸੀ। ਇਹ ਜਿਹੜਾ ਰਸਤਾ ਜਾ ਰਿਹਾ ਸਾਹਮਣੇ, ਇਹ ajmer ਤੇ ਪੁਸ਼ਕਰ ਨੂੰ ਜੋੜਦਾ ਗਾ। ਸਾਹਮਣੇ ਦੇਖੋ ਪਹਾੜੀਆਂ ਦੇ ਪਹਾੜੀ ਕੱਟ ਕੇ ਵਿਚਾਲ ਦੀ ਰਾਹ ਜਿਹੜਾ ਤੁਹਾਨੂੰ ਦਿਖਾਇਆ ਸੀਗਾ ਸੇਮ ਹੀ ਹੈਗਾ। ਬਸ ਇੱਥੋਂ ਤੁਸੀਂ ਹੁਣ ਦੇਖਿਓ ਮਾੜਾ ਜਿਹਾ ਨਜ਼ਾਰਾ ਸਾਰਾ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ ਸਾਰਾ ਪੁਸ਼ਕਰ ਆ। ਇੱਥੋਂ ਤਕਰੀਬਨ ਸਾਰੀ ਢਲਾਣ ਆ, ਥੋੜੀ ਸਾਨੂੰ ਅੱਗੇ ਚੜ੍ਹਾਈ ਦਿੰਦੀ ਆ ਆਹ ਰਾਹ ਦੇ ਉੱਤੇ। ਬਾਕੀ ਹਲੇ ਆਪਾਂ ਨੂੰ ਇੱਥੋਂ ਗੁਰਦੁਆਰਾ ਸਾਹਿਬ ਨਜ਼ਰ ਨਹੀਂ ਆਇਆ। ਬਾਕੀ ਚਲੋ ਵੀਰ ਉਹਨਾਂ ਨੇ ਕਰਤਾ ਸੀ ਪ੍ਰਬੰਧ, ਜਾ ਕੇ ਗੁਰਦੁਆਰਾ ਸਾਹਿਬ ਵਿੱਚ ਤੁਹਾਨੂੰ ਫਿਰ ਕਰਵਾਉਂਦੇ ਆ ਦਰਸ਼ਨ। ਇੱਥੋਂ ਅਸੀਂ ਦਸ ਕੁ ਮਿੰਟ ਰੁਕੀਏ ਤੇ ਰੁਕ ਕੇ ਆਨੰਦ ਲਈਏ ਜਗ੍ਹਾ ਦਾ, ਤੁਸੀਂ ਵੀ ਥੋੜ੍ਹਾ ਜਿਹਾ ਆਨੰਦ ਲਓ। ਇਸ ਤੋਂ ਬਾਅਦ ਫਿਰ ਆਪਾਂ ਪਾਵਾਂਗੇ ਚਾਲੇ ਇੱਥੋਂ। ਪਿੱਛੇ ਜਿਹੜਾ ਤੁਸੀਂ ਸਾਰਾ ਸ਼ਹਿਰ ਦੇਖ ਰਹੇ ਹੋ, ਇੱਥੋਂ ਤਕਰੀਬਨ ਪੰਜ ਚਾਰ ਕਿਲੋਮੀਟਰ ਰਹਿ ਗਿਆ ਪੁਸ਼ਕਰ। ਬਾਕੀ ਥੋੜ੍ਹਾ ਵੱਧ ਹੀ ਹੋ ਸਕਦਾ ਕਿਉਂਕਿ ਢਲਾਣ ਦੇ ਹਿਸਾਬ ਨਾਲ ਨਹੀਂ ਪਤਾ ਲੱਗਦਾ। ਬਾਕੀ ਪੁਸ਼ਕਰ ਚੱਲਦੇ ਆਂਗੇ, ਉੱਥੇ ਆਪਣਾ ਇਤਿਹਾਸਿਕ ਗੁਰਦੁਆਰਾ ਸਾਹਿਬ ਆ ਜਿੱਥੇ ਪਾਤਸ਼ਾਹੀ ਪਹਿਲੀ ਗੁਰੂ ਨਾਨਕ ਦੇਵ ਜੀ ਆਏ ਸੀਗੇ ਅਤੇ ਪਾਤਸ਼ਾਹੀ ਦਸਵੀਂ ਗੁਰੂ ਗੋਬਿੰਦ ਸਿੰਘ ਜੀ ਵੀ ਆਏ ਸੀਗੇ। ਬੜਾ ਇਤਿਹਾਸਿਕ ਗੁਰਦੁਆਰਾ ਸਾਹਿਬ ਹੈਗਾ। ਬਾਕੀ ਆਪਾਂ ਨੂੰ ਜਿਹੜਾ ਭਰਾ ਮਿਲਿਆ ਸੀਗਾ ਉੱਥੇ ajmer, ਜਿਹੜੇ ਵੀਰ ਨੇ ਮਿਲ ਕੇ ਆਪਣੀ ਸੇਵਾ ਪਾਣੀ ਕੀਤੀ, ਖਾਣਾ ਪਾਣੀ ਖਵਾਇਆ ਆਪਾਂ ਨੂੰ, ਉਹ ਵੀਰ ਦੱਸ ਰਿਹਾ ਸੀਗਾ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਗਏ ਸੀਗੇ, ajmer ਵੀ ਆਏ ਸੀਗੇ ਤੇ ਪੁਸ਼ਕਰ ਵੀ ਆਏ ਸੀਗੇ। ਚਲੋ ਜਦੋਂ ਬੰਬੇ ਗਏ ਸੀਗੇ ਉਸ ਟਾਈਮ ਆਹ ਰਸਤੇ ਵਿੱਚ ਦੀ ਹੋ ਕੇ ਗਏ ਸੀਗੇ, ਪਹਿਲਾਂ ਗੁਰਦੁਆਰਾ ਸਾਹਿਬ ਰੁਕੇ ਸੀ ਤੇ ਫਿਰ ajmer ਰੁਕੇ ਸੀਗੇ ਗੁਰਦੁਆਰਾ ਸਾਹਿਬ। ਚਲੋ ਹੁਣ ਪਾਉਂਦੇ ਹਾਂ ਚੱਲੇ ਆਪਾਂ, ਇੱਥੇ ਲੈ ਲਿਆ ਸੀ ਦਮ ਪੰਜ ਦਸ ਮਿੰਟ ਦਾ। ਤਕਰੀਬਨ ਉਹ ਜਗ੍ਹਾ ਤੋਂ ਆਪਾਂ ਨੂੰ ਦਸ ਕੁ ਮਿੰਟ ਲੱਗੇ ਆਗੇ, ਆਪਾਂ ਪੁਸ਼ਕਰ ਪਹੁੰਚ ਚੁੱਕੇ ਆਂਗੇ। ਆ ਸਾਰਾ ਜਿਹੜਾ ਸ਼ਹਿਰ ਆ ਪੁਸ਼ਕਰ ਆ। ਬਸ ਹੁਣ ਇੱਥੋਂ ਆਪਾਂ ਗੁਰਦੁਆਰਾ ਸਾਹਿਬ ਨੂੰ ਚੱਲਦੇ ਆਂ। ਸਾਹਮਣੇ ਦਿਖ ਰਿਹਾ ਗੁਰਦੁਆਰਾ ਸਾਹਿਬ, ਜਾ ਕੇ ਫਿਰ ਤੁਹਾਨੂੰ ਉੱਥੇ ਦੱਸਦੇ ਆਂ ਕਿੱਦਾਂ ਰੂਮ ਦਾ ਸਾਰਾ ਕੁਝ। ਸਾਹਮਣੇ ਕਰ ਸਕਦੇ ਹੋ ਦਰਸ਼ਨ ਜੀ ਗੁਰਦੁਆਰਾ ਸਾਹਿਬ ਜੀ ਦੇ। ਆਪਾਂ ਹੁਣ ਪਾਉਂਦੇ ਹਾਂ ਚੱਲੇ ਅੰਦਰ ਨੂੰ, ਝੂਲਦੇ ਨਿਸ਼ਾਨ ਸਦਾ ਪੰਥ ਮਹਾਰਾਜ ਦੇ। ਦੇਖੋ ਨਿਸ਼ਾਨ ਸਾਹਿਬ ਝੂਲਦੇ ਦੂਰੋਂ ਨਜ਼ਰ ਆ ਰਹੇ ਨੇ। ਅੱਜ ਆਪਣਾ ਜਿਹੜਾ ਸਫ਼ਰ ਸੀਗਾ ਆਪਣਾ ਸੀਗਾ ajmer ਤੋਂ ਪੁਸ਼ਕਰ ਦਾ, ਤਕਰੀਬਨ ਬਾਰਾਂ ਤੋਂ ਪੰਦਰਾਂ ਕਿਲੋਮੀਟਰ ਲੰਮਾ ਜਿਹੜਾ ਆਪਣਾ ਸਫ਼ਰ ਸੀਗਾ। ਸਫ਼ਰ ਬਹੁਤ ਵਧੀਆ ਸੀ। ਆਪਣਾ ਜਿਹੜਾ ajmer ਵਾਲੇ ਪਾਸਿਓਂ ਚੜ੍ਹਾਈ ਜ਼ਿਆਦਾ ਸੀ ਤੇ ਪੁਸ਼ਕਰ ਵਾਲੇ ਪਾਸੇ ਥੋੜ੍ਹੀ ਢਲਾਣ ਪੈਂਦੀ ਸੀ। ਉਹ ਬਾਕੀ ਤੁਸੀਂ ਸਾਰਾ ਵੀਡੀਓ ਦੇ ਵਿੱਚ ਵੇਖ ਹੀ ਲਿਆ। ਆਪਾਂ ਹੁਣ ਜਿਹੜੇ ਸਥਾਨ ਉੱਤੇ ਖੜ੍ਹੇ ਹਾਂ ਗੁਰਦੁਆਰਾ ਸਾਹਿਬ ਆ, ਪਾਤਸ਼ਾਹੀ ਪਹਿਲੀ ਗੁਰੂ ਨਾਨਕ ਦੇਵ ਜੀ ਅਤੇ ਪਾਤਸ਼ਾਹੀ ਦਸਵੀਂ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੂਹ ਧਰਤੀ ਹੈ ਇਹ। ਬਹੁਤ ਵਧੀਆ ਲੱਗਿਆ ਇੱਥੇ ਆ ਕੇ, ਆਪਾਂ ਨੂੰ ਕਮਰਾ ਵਗੈਰਾ ਮਿਲ ਗਿਆ ਸੀਗਾ। ਆਉਂਦਿਆਂ ਸਾਰ ਹੀ ਆਪਾਂ ਤਕਰੀਬਨ ਦੋ ਕੁ ਵਜੇ ਦੇ ਕਰੀਬ ਆਪਾਂ ਆ ਗਏ ਸੀ। ਆਉਂਦਿਆਂ ਸਾਰ ਹੀ ਆਪਾਂ ਕਮਰਾ ਲੈ ਲਿਆ ਸੀ। ਕਮਰਾ ਲੈਣ ਸਾਰ ਆਪਾਂ ਪੈ ਗਏ ਸੀ। ਆਪਣਾ ਜਿਹੜਾ ਨਾਲ ਮਿੱਤਰ ਹੈਗਾ ਸਤਨਾਮ ਸਿੰਘ ਖਾਲਸਾ ਜੀ, ਉਹਨਾਂ ਦੀ ਥੋੜ੍ਹੀ ਸਿਹਤ ਅੱਜ ਡਾਊਨ ਸੀਗੀ, ਜਿਹਦਾ ਕਰਕੇ ਫਿਰ ਤਿੰਨ ਕੁ ਘੰਟੇ ਅਸੀਂ ਰੈਸਟ ਕੀਤੀ ਹੈਗੀ। ਹੁਣ ਆਪਾਂ ਗੁਰੂ ਮਹਾਰਾਜ ਜੀ ਦੇ ਦਰਸ਼ਨ ਕੀਤੇ ਹੈਗੇ, ਮੱਥਾ ਟੇਕ ਕੇ ਉਸ ਤੋਂ ਉਪਰੰਤ ਪ੍ਰਸ਼ਾਦਾ ਪਾਣੀ ਛਕ ਕੇ ਹੁਣ ਆਪਾਂ ਲੱਗੇ ਸੀਗੇ ਪੈਣ। ਵੀਡੀਓ ਦੀ ਅੱਜ ਆਪਾਂ ਇੱਥੇ ਸਮਾਪਤੀ ਕਰਦੇ ਹਾਂ। ਜਿੰਨਾ ਵੀ ਇਤਿਹਾਸ ਆ ਗੁਰਦੁਆਰਾ ਸਾਹਿਬ ਜੀ ਦਾ, ਉਹ ਕੱਲ੍ਹ ਨੂੰ ਤੁਹਾਨੂੰ ਆਪਾਂ ਵੀਡੀਓ ਵਿੱਚ ਦੱਸ ਹੀ ਦੇਣਾਗਾ। ਬਾਕੀ ਵੀਡੀਓ ਦੇ ਨਾਲ ਜੁੜੇ ਰਹਿਣ ਲਈ ਧੰਨਵਾਦ ਤੁਹਾਡਾ। ਵੀਡੀਓ ਵਧੀਆ ਲੱਗੀ ਜਾਂਦੀ ਹੈ ਹੁਣ ਤਾਂ ਹੀ ਲਾਈਕ, ਕਮੈਂਟ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੀ ਚੱਲਿਓ। ਬਾਕੀ ਜੇ ਹਰ ਡੇਲੀ ਦੀ ਅਪਡੇਟ ਤੁਹਾਨੂੰ ਚਾਹੀਦੀ ਹੈ, ਤੁਸੀਂ ਇੰਸਟਾਗ੍ਰਾਮ ਆਪਣਾ ਪੇਜ ਜਾ ਕੇ ਉੱਥੇ ਫੋਲੋ ਕਰ ਸਕਦੇ ਹੋ, Aman Sran ਅਫੀਸ਼ੀਅਲ ਦੇ ਨਾਂ ਤੇ, ਅਫੀਸ਼ੀਅਲ ਦੇ ਨਾਮ ਉੱਤੇ। Thank you, ਧੰਨਵਾਦ, ਬਾਏ ਬਾਏ।